ਸਾਡੇ ਵਿੱਚੋਂ ਹੀ ਕੋਈ ਪਖੰਡੀ ਸਾਧ ਉੱਠ ਕੇ ਕਹਿ ਦਿੰਦਾ ਆ ਵੀ ਮੈਂ ਤਾਂ ਜੀ ਉਹਨਾਂ ਦੇ ਨਾਲ ਆ, ਫਿਰ ਦਿਲ ਨਹੀਂ ਕਰਦਾ ਵੀ ਇੱਕ ਵਾਰ ਲਾਹ ਕੇ ਪਜਾਮਾ ਥੱਲੇ ਦੇਖ ਲਿਆ ਜਾਵੇ ਕਿ ਕਛਹਿਰਾ ਪਾਇਆ ਕਿ ਖਾਕੀ ਨਿੱਕਰ ਪਾਈ ਆ।
ਹੂੰ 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 ਹਾਂ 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 ਇੱਕ ਸਿੱਖ ਦੀ ਘਾੜਤ ਘੜੀ ਹੋਈ ਆ ਜਿਹੜਾ ਉਹਨਾਂ ਨੂੰ ਫਿੱਟ ਬਹਿੰਦਾ, ਉਹਨਾਂ ਦੀ ਜਿਹੜਾ ਇਹ ਥਿੰਕ ਟੈਂਕ ਜਿਹਦੀ ਆਪਾਂ ਗੱਲ ਕਰਦੇ ਹੁੰਦੇ ਹਾਂ, ਜਿਹੜਾ ਮੁਲਕ ਦੇ ਵਾਸਤੇ ਨੀਤੀਆਂ ਘੜਦਾ, ਉਹ ਥਿੰਕ ਟੈਂਕ ਜਿਹੜਾ ਕਹਿੰਦਾ ਕਿ ਅਸੀਂ ਇਸ ਮੁਲਕ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ, ਜਿਹੜਾ ਕਹਿੰਦਾ ਕਿ ਹਿੰਦੂ ਹਿੰਦੀ ਔਰ ਹਿੰਦੂ ਰਾਸ਼ਟਰ ਦੇ ਰੰਗ 'ਚ ਰੰਗ ਦੇਣਾ, ਉਹਨਾਂ ਨੇ ਹਿੰਦੂ ਰਾਸ਼ਟਰ ਸੈਣੀ ਜੀ ਬਣਾ ਲਿਆ।
ਹੂੰ, ਬਿਲਕੁਲ ਜੀ।
ਭਈ ਮੈਂ ਕਹਿੰਦਾ ਛਲੋਤਰ ਫੇਰ ਕੇ ਨਾ ਜਿਹੜੇ ਅਸਲੀ ਨਿਹੰਗ ਸਿੰਘ ਹੈਗੇ ਆ ਕਿਤੇ ਉਹ ਆਉਣਗੇ ਬਾਹਰ ਸਾਹਮਣੇ, ਉਹ ਛਲੋਤਰ ਕਿਤੇ ਉਹਨੂੰ ਫੇਰਨ ਨਾ ਤਾਂ ਫਿਰ ਅਕਲ ਟਿਕਾਣੇ ਆਊ।
ਇਹੀ ਉਹ ਬੰਦਾ ਆ ਜਿਹਨੇ ਬੀਬੀ ਨਰਿੰਦਰ ਕੌਰ ਨੂੰ, ਮਤਲਬ ਉਹ ਸੋਚਦੀ ਸੀ ਬਹੁਤ ਵੱਡਾ ਸੰਤ ਮਹਾਂਪੁਰਖ ਆ ਕਿਤੇ, ਉਹ ਸੇਵਾ ਤੇ ਲੱਗ ਜਾਂ ਡੇਰਿਆਂ ਪਿੱਛੇ ਲੱਗ ਜਾਂਦੇ ਆ।
ਹੂੰ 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 ਹਾਂ ਹਾਂ ਹਾਂ
ਉੱਦਾਂ ਕਹਿੰਦਾ ਬੀਬੀ ਕਿਤੇ ਸੇਵਾ ਕਿਤੇ, ਉਦੋਂ ਪਤਾ ਨਹੀਂ ਕੋਈ ਦਿਹਾੜਾ ਸੀਗਾ, ਪ੍ਰਕਾਸ਼ ਦਿਹਾੜਾ ਸੀ ਸ਼ਾਇਦ, ਕਿਸੇ ਗੁਰੂ ਘਰ ਲੈ ਗਿਆ, ਉਹਦੇ ਨੇੜੇ ਕੋਈ ਕਮਰਾ ਸੀਗਾ ਜਾਂ ਹੋਟਲ ਟਾਈਪ ਸੀਗਾ, ਉੱਥੇ ਲੈ ਗਿਆ, ਰੂਮ ਦਾ ਦਰਵਾਜ਼ਾ ਖੋਲ੍ਹਿਆ, ਉਹ ਬੀਬੀ ਰੂਮ ਦੇ ਅੰਦਰ ਜਾ ਕੇ ਕਹਿੰਦੀ ਵੀ ਬਾਬਾ ਜੀ ਕਮਰਾ ਤਾਂ ਬਿਲਕੁਲ ਸਾਫ਼ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨੇ ਜੋ ਜ਼ਲੀਲਪੁਣੇ ਦੀਆਂ ਹਰਕਤਾਂ ਕੀਤੀਆਂ ਤੁਸੀਂ ਸਮਝ ਸਕਦੇ ਹੋ ਰੂਮ ਬੰਦ ਕਰਕੇ।
ਹੂੰ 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 ਇਹ ਨਾ ਜਿਹੜੇ ਹੈਗੇ ਆ ਇਹ ਬੰਦੇ, ਇਹਨਾਂ ਬਾਰੇ ਬਹੁਤ ਜ਼ਿਆਦਾ ਡਿਸਕਸ਼ਨ ਕਰਨ ਦੀ ਵੈਸੇ ਮੇਰੇ ਖਿਆਲ ਨਾਲ ਜ਼ਰੂਰਤ ਨਹੀਂ ਹੈਗੀ। ਇਹ ਦਰਅਸਲ ਹੈਗੇ ਆ ਮੋਹਰੇ, ਜਿੱਦਾਂ ਨਾ ਉਹ ਇੱਕ ਹੁੰਦੀ ਆ ਕੁੱਤਾ ਬਿਰਤੀ, ਮਤਲਬ ਕੁੱਤੇ ਦੇ ਨਾ ਜਦੋਂ ਕੋਈ ਸੋਟੀ ਮਾਰਦਾ ਹੈਗਾ ਤੇ ਕੁੱਤਾ ਹਮੇਸ਼ਾ ਸੋਟੀ ਨੂੰ ਪੈਂਦਾ ਹੈਗਾ, ਸੋਟੀ ਫੜਦਾ, ਪਰ ਗੁਰੂ ਸਾਹਿਬ ਜੀ ਨੇ ਸਾਨੂੰ ਸ਼ੇਰ ਬਿਰਤੀ ਵਾਲੇ ਬਣਾਇਆ।
ਹੂੰ
ਇਦਾਂ ਦੇ ਬੰਦੇ ਜਿਹੜੇ ਨਾ ਬੜੇ ਆ ਉਹਨਾਂ ਦੇ ਕੋਲ ਘੜ ਘੜ ਕੇ ਰੱਖੇ ਹੋਏ। ਦਰਅਸਲ ਜਿਨ੍ਹਾਂ ਦੇ ਹੱਥਾਂ ਵਿੱਚ ਇਹ ਲੋਕ ਖੇਡਦੇ ਆ, ਜਿਹੜੇ ਇਹਨਾਂ ਨੂੰ ਇਸਤੇਮਾਲ ਕਰਦੇ ਆ, ਉਹ ਥਿੰਕ ਟੈਂਕ, ਉਹਦੇ ਵੱਲ ਨੂੰ ਵੇਖਣ ਦੀ ਜ਼ਰੂਰਤ ਹੈ। ਉਹ ਕੰਮ ਕਿੰਨੇ ਵਧੀਆ ਤਰੀਕੇ ਨਾਲ ਕਰਦਾ ਹੈਗਾ। ਉਹਨਾਂ ਨੇ ਇਦਾਂ ਦੇ ਬੰਦੇ ਘੜ ਘੜ ਕੇ ਰੱਖੇ ਹੋਏ ਆ। ਗੁਰੂ ਸਿੱਖ ਦੀ ਘਾੜਤ ਘੜਦਾ ਵੀ ਸਿੱਖ ਕਿਹੋ ਜਿਹਾ ਹੁੰਦਾ। ਗੁਰੂ ਨੇ ਸਿੱਖ ਦੀ ਘਾੜਤ ਘੜੀ ਆ, ਗੁਰੂ ਘੜਦਾ ਸਿੱਖ ਦੀ ਘਾੜਤ ਵੀ ਸਿੱਖ ਕਿਹੋ ਜਿਹਾ ਹੁੰਦਾ। ਔਰ ਉਹਨਾਂ ਨੇ ਕਿੰਨੇ ਵਧੀਆ ਤਰੀਕੇ ਦੇ ਨਾਲ ਸਿੱਖ ਦੀ ਘਾੜਤ ਵੀ ਘੜੀ, ਦੁਨੀਆ ਨੂੰ ਦਿਖਾਇਆ। ਇੱਥੇ ਹੀ ਬਸ ਨਹੀਂ ਕੀਤੀ ਉਹਨਾਂ ਨੇ, ਉਹਨਾਂ ਨੇ ਸਾਡੇ ਗੁਰੂ ਦੀ ਘਾੜਤ ਵੀ ਘੜੀ ਆ।
ਹੂੰ ਬਿਲਕੁਲ
ਗੁਸਤਾਖੀ ਦੇਖੋ ਕਿੱਡੀ ਵੱਡੀ ਕੀਤੀ ਹੈ। ਦਰਬਾਰ ਸਾਹਿਬ ਦੇ ਕੰਪਲੈਕਸ ਨੂੰ ਇਹਨਾਂ ਨੇ ਸਿਆਸੀ ਰੈਲੀ ਦੇ ਵਜੋਂ ਵਰਤਿਆ, ਇਹਨਾਂ ਦੀ ਗੁਸਤਾਖੀ ਹੈ।
ਬਿਲਕੁਲ
ਸੁਖਬੀਰ ਬਾਦਲ ਜੀ ਗੰਭੀਰਤਾ, ਮਜ਼ਾਕ ਨਾਲ ਨਾਲ ਗੰਭੀਰਤਾ ਵੀ ਹੈ। ਔਰ ਜੇ ਤੁਸੀਂ ਇਹ ਗੱਲ ਕਹਿੰਦੇ ਕਿ ਮਾਫੀ ਮੰਗਦਾ, ਸ਼ਾਇਦ ਜਿਹੜੇ ਵਿੱਚ ਵਿਚਾਲੇ ਵਾਲੇ ਆ ਨਾ ਇਦਾਂ, ਉਹ ਉਹਨਾਂ ਨੂੰ ਲੱਗਦਾ ਕਿ ਸੱਚੀ ਮਾਫੀ ਹੋ ਸਕਦਾ ਮੰਗ ਲਈ ਹੋਵੇ, ਹੋ ਸਕਦਾ ਸੱਚੀ।
ਮੰਗ ਲਈ ਹੋਵੇ।
ਪਰ ਜਿਹੜਾ ਇਹਨਾਂ ਨੇ ਅਗਲੀ ਲਾਈਨ 'ਚ ਬੋਲ ਦਿੱਤਾ ਨਾ, ਕਹਿੰਦੇ ਦੁਬਾਰਾ ਮੌਕਾ ਦਿਓ, ਅਸੀਂ ਦਰੁਸਤ ਕਰਾਂਗੇ ਆਪਣੇ ਆਪ ਨੂੰ।
ਹੂੰ
ਉਹ ਤੋਂ ਇਹ ਪਤਾ ਲੱਗਦਾ ਹੈਗਾ ਕਿ ਮਾਫੀ ਵਾਲੀ ਗੱਲ ਕੋਈ ਨਹੀਂ ਹੈਗੀ। ਜਿਹੜੀ ਡਿਮਾਂਡ ਸੀ ਨਾ ਅੰਦਰ ਜੋ ਚੱਲਦਾ, ਉਹ ਛੇਤੀ ਇਹਨਾਂ ਨੇ ਉਜਾਗਰ ਕਰ ਲਿਆ। ਤੁਸੀਂ ਤੁਹਾਡਾ ਸੁਪਨਾ ਰਹਿ ਗਿਆ ਵਿੱਚ ਹੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ, ਤੁਸੀਂ ਸਭ ਬਾਖੂਬੀ ਜਾਣਦੇ ਹੋ ਵੀ ਅੱਜ ਕੱਲ੍ਹ ਸਿੱਖੀ ਭੇਖ ਦੇ ਵਿੱਚ ਚੋਲੇ ਪਾ ਕੇ ਬੜੇ ਮਸੰਦ ਘੁੰਮਦੇ ਆ, ਤੇ ਕਈ ਆਪਣੇ ਆਪ ਨੂੰ ਕਹਿੰਦੇ ਕਹਾਂਦੇ ਨਿਹੰਗ ਕਹਿੰਦੇ ਨੇ, ਜਿਨ੍ਹਾਂ ਨੇ ਬਲਾਤਕਾਰ ਵੀ ਕੀਤੇ ਨੇ, ਜਿਹਨਾਂ ਤੇ ਪਰਚੇ ਵੀ ਦਰਜ ਨੇ, ਤੇ ਫਿਰ ਉਹ ਕਹਿੰਦੇ ਨੇ ਅਸੀਂ ਰਾਮ ਮੰਦਿਰ ਜਾ ਕੇ ਲੰਗਰ ਵੀ ਲਾਣਾ। ਆਖਿਰ ਇਹ ਮਤਲਬ ਸਾਡੇ ਤਾਂ ਗਲੇ ਤੋਂ ਥੱਲੇ ਉਤਰਦਾ ਨਹੀਂ ਹੈਗਾ।
ਹੋਰਾਂ ਦੇ ਉਤਰਦਾ ਨਹੀਂ ਉਤਰਦਾ। ਵੀਰ ਭੁਪਿੰਦਰ ਸਿੰਘ ਸੱਜਣ ਮੇਰੇ ਨਾਲ ਨੇ, ਫਤਿਹ ਦੀ ਸਾਂਝ ਪਾਣੇ ਤੇ ਜਾਣਦੇ ਆ ਇਹ ਕੀ ਸੋਚਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੈਣੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹੋਗੇ ਹਰਜੀਤ ਬਾਰੇ? ਮੈਂ ਨਿਹੰਗ ਵੀ ਨਹੀਂ ਕਹੂੰਗਾ ਉਹਨੂੰ।
ਹਾਂਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਹਰਜੀਤ ਸਿੰਘ ਨਿਹੰਗ ਬਾਣੇ ਦੇ ਵਿੱਚ ਜਿਹੜਾ ਉਹ ਹੈਗਾ, ਉਹਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਅਸੀਂ ਅਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਿਰ ਬਣ ਰਿਹਾ, ਉਹਦੇ ਉਦਘਾਟਨ ਦੇ ਮੌਕੇ ਤੇ ਆਪਾਂ ਉੱਥੇ ਜਾ ਕੇ ਲੰਗਰ ਲਾਵਾਂਗੇ।
ਜੀ।
ਨਾਲ ਹੋਰ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪੁਰਾਣੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਉਦੋਂ ਵੀ ਇੱਕ ਵਾਰ ਸੇਵਾ ਕੀਤੀ ਸੀ, ਇਹ ਕੀਤਾ ਸੀ, ਉਹ ਕੀਤਾ ਸੀ। ਦਰਅਸਲ ਜੋ ਹਕੀਕਤ ਹੈ ਉਹ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ।
ਹੂੰ
ਜਦੋਂ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਜਾਂਦਾ ਹੈ, ਬਾਬਰੀ ਮਸਜਿਦ ਨੂੰ ਸ਼ਹੀਦ ਕਰਕੇ, ਤੁਹਾਨੂੰ ਚੇਤੇ ਸੈਣੀ ਜੀ, ਉਦੋਂ ਨਾ ਗੱਲਾਂ ਹੁੰਦੀਆਂ ਹੁੰਦੀਆਂ ਸੀਗੀਆਂ ਉਹਨਾਂ ਸਮੇਂ ਦੇ ਵਿੱਚ ਪਈ ਉੱਥੇ ਉਹਨਾਂ ਦੇ ਲਈ ਇੰਨਾ ਸੌਖਾ ਨਹੀਂ ਹੈਗਾ ਇਹਨਾਂ ਦੇ ਵਾਸਤੇ ਅਯੁੱਧਿਆ ਨੂੰ ਢਾਹ ਕੇ, ਬਾਬਰੀ ਮਸਜਿਦ ਨੂੰ ਢਾਹ ਕੇ ਤੇ ਉੱਥੇ ਰਾਮ ਮੰਦਿਰ, ਭਈ ਉਹਨਾਂ ਨੂੰ ਬੜੀਆਂ ਲਹੂ ਦੀਆਂ ਨਦੀਆਂ ਤਰਨੀਆਂ ਪੈਣਗੀਆਂ।
ਢਾਹ ਕੇ, ਬਿਲਕੁਲ। ਹੂੰ
ਔਰ ਕੁਝ ਸੱਜਣ ਇਦਾਂ ਕਹਿੰਦੇ ਹੁੰਦੇ ਸੀ, ਕਹਿੰਦੇ ਨਹੀਂ, ਉਹਨਾਂ ਨੂੰ ਕੋਈ ਨਦੀ ਨਹੀਂ ਤਰਨੀ ਪੈਣੀ।
ਹੂੰ
ਮੈਨੂੰ ਯਕੀਨ ਜਿਹਾ ਨਹੀਂ ਸੀ ਆਉਂਦਾ ਹੁੰਦਾ, ਪਰ ਉਹ ਜਿਹੜੇ ਸੱਜਣ ਕਹਿੰਦੇ ਸੀ ਵੀ ਕੋਈ ਨਹੀਂ ਨਦੀ ਨਹੀਂ ਤਰਨੀ ਪੈਣੀ, ਵਾਕਈ ਇਦਾਂ ਹੋਇਆ।
ਵਾਕਈ।
ਉਹਨਾਂ ਨੇ ਅਯੋਧਿਆ, ਉਹਨਾਂ ਨੇ ਢਾਇਆ ਵੀ ਬਾਬਰੀ ਮਸਜਿਦ ਨੂੰ, ਸ਼ਹੀਦ ਵੀ ਕੀਤਾ, ਔਰ ਉਸ ਤੋਂ ਬਾਅਦ ਰਾਮ ਮੰਦਿਰ ਦਾ ਨਿਰਮਾਣ ਵੀ ਸ਼ੁਰੂ ਹੋਇਆ, ਕਿਸੇ ਦਾ ਕੋਈ ਲਹੂ ਨਹੀਂ ਵਗਿਆ। ਉਹਨਾਂ ਨੇ ਕਿੰਨੀ ਵਧੀਆ ਪਲੈਨਿੰਗ ਦੇ ਨਾਲ ਕੀਤਾ ਜੀ, ਆ ਵਧੀਆ ਲਫ਼ਜ਼।
ਬਿਲਕੁਲ। ਬਾਬਰੀ ਮਸਜਿਦ ਦਾ ਜਿਹੜਾ ਮੁੱਦਾ ਉੱਠਦਾ ਸੀ, ਉਹਦੇ ਵਾਸਤੇ ਜਗ੍ਹਾ ਹੋਰ ਦੇਤੀ ਵੀ ਤੁਸੀਂ ਉੱਥੇ ਬਣਾ ਲਓ।
ਹਾਂਜੀ ਹਾਂਜੀ,
ਮਤਲਬ ਜਿਹੜੀ ਉਹਨਾਂ ਨੇ ਆਪਣੀ, ਮਤਲਬ ਜਿਹੜੀ ਕੌਮ ਨੂੰ ਅਸੀਂ ਕਹਿ ਸਕਦੇ ਜਿਹਨਾਂ ਨੂੰ ਲੱਤ ਥੱਲੇ ਲੰਘਾਉਣਾ ਸੀ, ਉਹਨਾਂ ਨੂੰ ਲੰਘਾ ਲਿਆ, ਦਿਖਾ ਤਾ ਵੀ ਸਾਡਾ ਡੰਡਾ ਕਾਇਮ ਹੈ।
ਲੰਘਾ ਲਿਆ। ਹਾਂਜੀ ਹਾਂਜੀ ਹਾਂਜੀ,
ਤੇ ਇਹੀ ਕਿਤੇ ਨਾ ਕਿਤੇ ਘੱਟ ਗਿਣਤੀਆਂ ਦੇ ਨਾਲ ਪੂਰੇ ਭਾਰਤ ਦੇ ਵਿੱਚ ਹੋ ਰਿਹਾ ਆ।
ਹੋ ਰਿਹਾ, ਬਿਲਕੁਲ ਹੋ ਰਿਹਾ।
ਪਰ ਉੱਥੇ ਇੱਕ ਪਾਸੇ ਤਾਂ ਅਸੀਂ ਘੱਟ ਗਿਣਤੀਆਂ ਆਪਣੇ ਆਪ ਨੂੰ ਕਹਿੰਦੇ ਆ, ਅਸੀਂ ਕਹਿੰਦੇ ਆ ਵੀ ਜੈ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੋਰੀ ਆਓ, ਅਸੀਂ ਹਕੂਮਤਾਂ ਨਾਲ ਟੱਕਰ ਲੈਣੀ ਹੈ, ਅਸੀਂ ਆਪਣੇ ਬਣਦੇ ਹੱਕ ਲੈਣੇ ਆ, ਅਸੀਂ ਸਿੱਖਾਂ ਦੀ ਨਸਲ ਕੁਸ਼ੀ ਨਹੀਂ ਹੋਣ ਦੇਣੀ, ਅਸੀਂ ਪੰਜਾਬੀ ਬੋਲਦੇ ਇਲਾਕੇ ਬਚਾਣੇ ਨੇ, ਅਸੀਂ ਪੰਜਾਬ ਦੇ ਪਾਣੀ ਬਚਾਣੇ ਨੇ, ਅਸੀਂ ਪੰਜਾਬ ਦੀ ਨੌਜਵਾਨੀ ਬਚਾਣੀ ਹੈ।
ਹਾਂਜੀ ਜੀ ਜੀ,
ਤੇ ਸਾਡੇ ਵਿੱਚੋਂ ਹੀ ਕੋਈ ਪਖੰਡੀ ਸਾਧ ਉੱਠ ਕੇ ਕਹਿ ਦਿੰਦਾ ਆ ਵੀ ਮੈਂ ਤਾਂ ਜੀ ਉਹਨਾਂ ਦੇ ਨਾਲ ਆ।
ਹੂੰ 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 ਹੂੰ,
ਫਿਰ ਦਿਲ ਨਹੀਂ ਕਰਦਾ ਵੀ ਇੱਕ ਵਾਰ ਲਾਹ ਕੇ ਪਜਾਮਾ ਥੱਲੇ ਦੇਖ ਲਿਆ ਜਾਵੇ ਕਿ ਕਛਹਿਰਾ ਪਾਇਆ ਕਿ ਖਾਕੀ ਨਿੱਕਰ ਪਾਈ ਹੈ।
ਹਾਂ ਹਾਂ ਹਾਂ, ਨਿੱਕਰ ਪਾਈ। ਹਾਂਜੀ, ਇਹ ਦਰਅਸਲ ਨਾ ਜੀ ਇਹ ਬੜੀ ਇੱਕ ਵੱਡੀ ਗੇਮ ਚੱਲਦੀ ਪਈ ਹੈ, ਜਿਹਨੂੰ ਕਿ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਨੂੰ ਯਾਦ ਆ ਸੈਣੀ ਜੀ, ਬਹੁਤ ਸਾਰੇ ਲੋਕ ਨਾ ਕਈ ਵਾਰੇ ਪਹਿਲਾਂ ਗੱਲ ਕਰਦੇ ਹੁੰਦੇ ਸੀਗੇ ਕਿ RSS ਕਿੰਨੇ ਵਧੀਆ ਲਫ਼ਜ਼ ਮੈਂ ਬੋਲਦਾ ਹੈਗਾ, ਵਧੀਆ ਤਰੀਕੇ ਦੇ ਨਾਲ ਉਹ ਕੰਮ ਕਰਦੀ ਆ। ਉਹਨਾਂ ਨੇ ਹੌਲੀ ਹੌਲੀ ਤੁਹਾਡੇ ਪਿੰਡਾਂ ਤੱਕ, ਤੁਹਾਡੇ ਜ਼ਿਹਨ ਦੇ ਵਿੱਚ, ਤੁਹਾਡੇ ਬੱਚਿਆਂ ਤੱਕ, ਤੁਹਾਡੀ ਨਵੀਂ ਪੀੜ੍ਹੀ ਤੱਕ ਉਹਨਾਂ ਨੇ ਕਿੱਦਾਂ ਅਪਰੋਚ ਕਰਨੀ ਹੈ, ਔਰ ਉਹਨਾਂ ਨੇ ਪਹੁੰਚ ਕਰ ਲਈ।
ਹੂੰ
ਆਪਾਂ ਪਿੰਡ ਦੇ ਵਿੱਚ ਹੀ ਬੈਠੇ ਆ, ਇੱਧਰ ਖੇਤ ਆਸੇ-ਪਾਸੇ ਖੇਤਾਂ ਦੇ ਵਿੱਚ ਜਿਹੜੀ ਨਾ ਜੀ ਫਸਲ ਬੀਜਦੇ ਆਪਾਂ, ਉਹ ਫਸਲ ਦੇ ਉੱਪਰ ਜਿਹੜਾ ਆਪਾਂ ਛਿੜਕਾਅ ਕਰਦੇ ਹੈਗੇ ਆ, ਇਹ ਕਿਸੇ ਨਾ ਕਿਸੇ ਪਲੈਨਿੰਗ ਦਾ ਹਿੱਸਾ ਹੀ ਹੈਗਾ ਸਾਰਾ ਕੁਝ।
ਹੂੰ ਬਿਲਕੁਲ
ਸਾਡੇ ਘਰਾਂ ਦੇ ਵਿੱਚ ਰਸੋਈ ਦੇ ਵਿੱਚ ਜਿਹੜਾ ਆਪਾਂ ਖਾਣਾ ਤਿਆਰ ਕਰਦੇ ਆ, ਜਿਹੜੀ ਸਾਡੇ ਬੱਚਿਆਂ ਦੀ ਸਕੂਲਿੰਗ ਹੁੰਦੀ ਆ, ਬੱਚਿਆਂ ਨੂੰ ਸਕੂਲਾਂ ਤੋਂ ਲੈਣ ਵਾਸਤੇ ਆਉਂਦੀਆਂ ਨੇ ਬੱਸਾਂ, ਅਸੀਂ ਰਾਹ ਪੱਧਰੇ ਕਰ ਦਿੱਤੇ ਆਪਣੇ ਪਿੰਡਾਂ ਦੇ ਵੀ ਰਾਹ ਕੱਚੇ ਆ, ਔਰ ਉਹ ਸਾਡੇ ਬੱਚਿਆਂ ਨੂੰ ਆਉਂਦੇ ਆ, ਲੈ ਕੇ ਜਾਂਦੇ ਆ, ਅਸੀਂ ਮੋਟੀਆਂ ਫੀਸਾਂ ਦਿੰਦੇ ਆ, ਉੱਥੇ ਉਹਨਾਂ ਦੀ ਘਾੜਤ ਘੜੀ ਜਾਂਦੀ ਆ ਬੱਚਿਆਂ ਦੀ, ਆਪਣੇ ਤਰੀਕੇ ਨਾਲ ਉਹ ਘਾੜਤ ਘੜਦੇ ਆ।
ਬਿਲਕੁਲ।
ਸਾਡੀ ਮਾਂ ਬੋਲੀ ਖੋਲੀ ਉਹਨਾਂ ਨੇ। ਜਿਹੜਾ ਉਹ ਲੰਗਰ ਲਾਉਣ ਦੀ ਗੱਲ ਕਰਦਾ ਨਾ ਜੀ, ਦਰਅਸਲ ਉਹਨਾਂ ਨੇ ਕੀਤਾ ਕੀ ਹੋਇਆ ਸੈਣੀ ਜੀ, ਉਹਨਾਂ ਨੇ ਨਾ ਜੀ ਇੱਕ ਸਿੱਖ ਦੀ ਘਾੜਤ ਘੜੀ ਹੋਈ ਆ ਜਿਹੜਾ ਉਹਨਾਂ ਨੂੰ ਫਿੱਟ ਬਹਿੰਦਾ।
ਹੂੰ ਬਿਲਕੁਲ
ਉਹਨਾਂ ਦੀ ਜਿਹੜਾ ਇਹ ਥਿੰਕ ਟੈਂਕ ਜਿਹਦੀ ਆਪਾਂ ਗੱਲ ਕਰਦੇ ਹੁੰਦੇ ਹਾਂ, ਜਿਹੜਾ ਮੁਲਕ ਦੇ ਵਾਸਤੇ ਨੀਤੀਆਂ ਘੜਦਾ, ਉਹ ਥਿੰਕ ਟੈਂਕ ਜਿਹੜਾ ਕਹਿੰਦਾ ਕਿ ਅਸੀਂ ਇਸ ਮੁਲਕ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ, ਜਿਹੜਾ ਕਹਿੰਦਾ ਕਿ ਹਿੰਦੂ ਹਿੰਦੀ ਔਰ ਹਿੰਦੂ ਰਾਸ਼ਟਰ ਦੇ ਰੰਗ 'ਚ ਰੰਗ ਦੇਣਾ, ਉਹਨਾਂ ਨੇ ਹਿੰਦੂ ਰਾਸ਼ਟਰ ਸੈਣੀ ਜੀ ਬਣਾ ਲਿਆ।
ਜੀ। ਹੂੰ
ਲਹੂ ਦੀ ਕੋਈ ਨਦੀ ਨਹੀਂ ਤਰੀ ਉਹਨਾਂ ਨੇ। ਉਹਨਾਂ ਨੇ ਐਦਾਂ ਦੇ ਬੰਦੇ ਜਿਸ ਦੀ ਤੁਸੀਂ ਗੱਲ ਕਰਦੇ ਹੋ ਨਾ ਜੀ, ਮੈਂ ਤੇ ਇੱਕ ਨਿਹੰਗ ਸਿੰਘਾਂ ਦਾ ਇੱਕ ਲਫ਼ਜ਼ ਹੁੰਦਾ ਹੈਗਾ ਛਲੋਤਰ, ਭਈ ਮੈਂ ਕਹਿੰਦਾ ਛਲੋਤਰ ਫੇਰ ਕੇ ਨਾ ਜਿਹੜੇ ਅਸਲੀ ਨਿਹੰਗ ਸਿੰਘ ਹੈਗੇ ਆ ਕਿਤੇ ਉਹ ਆਉਣਗੇ ਬਾਹਰ ਸਾਹਮਣੇ, ਉਹ ਛਲੋਤਰ ਕਿਤੇ ਉਹਨੂੰ ਫੇਰਨ ਨਾ ਤਾਂ ਫਿਰ ਅਕਲ ਟਿਕਾਣੇ ਆਊਗੀ
ਹੂੰ ਮੈਂ ਆਪਣੇ ਪ੍ਰੋਗਰਾਮ ਦੇ ਵਿੱਚ ਜਦੋਂ ਬੀਬੀ ਨਰਿੰਦਰ ਕੌਰ ਮੇਰੇ ਕੋਲ ਪਹੁੰਚੇ ਸੀ, ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਇਹੀ ਉਹ ਬੰਦਾ ਆ ਜਿਹਨੇ ਬੀਬੀ ਨਰਿੰਦਰ ਕੌਰ ਨੂੰ, ਮਤਲਬ ਉਹ ਸੋਚਦੀ ਸੀ ਬਹੁਤ ਵੱਡਾ ਸੰਤ ਮਹਾਂਪੁਰਖ ਆ ਕਿਤੇ, ਉਹ ਸੇਵਾ ਤੇ ਲੱਗ ਜਾਂ ਡੇਰਿਆਂ ਪਿੱਛੇ ਲੱਗ ਜਾਂਦੇ ਆ।
ਜੀ। ਹੂੰ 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 ਹਾਂ ਹਾਂ ਹਾਂ
ਉੱਦਾਂ ਕਹਿੰਦਾ ਬੀਬੀ ਕਿਤੇ ਸੇਵਾ ਕਿਤੇ ਗਏ, ਉਦੋਂ ਪਤਾ ਨਹੀਂ ਕੋਈ ਦਿਹਾੜਾ ਸੀਗਾ, ਪ੍ਰਕਾਸ਼ ਦਿਹਾੜਾ ਸੀ ਸ਼ਾਇਦ, ਕਿਸੇ ਗੁਰੂ ਘਰ ਲੈ ਗਿਆ, ਉਹਦੇ ਨੇੜੇ ਕੋਈ ਕਮਰਾ ਸੀਗਾ ਜਾਂ ਹੋਟਲ ਟਾਈਪ ਸੀਗਾ, ਉੱਥੇ ਲੈ ਗਿਆ, ਰੂਮ ਦਾ ਦਰਵਾਜ਼ਾ ਖੋਲ੍ਹਿਆ, ਉਹ ਬੀਬੀ ਰੂਮ ਦੇ ਅੰਦਰ ਜਾ ਕੇ ਕਹਿੰਦੀ ਵੀ ਬਾਬਾ ਜੀ ਕਮਰਾ ਤਾਂ ਬਿਲਕੁਲ ਸਾਫ਼ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਉਹਨੇ ਜੋ ਜ਼ਲੀਲਪੁਣੇ ਦੀਆਂ ਹਰਕਤਾਂ ਕੀਤੀਆਂ ਤੁਸੀਂ ਸਮਝ ਸਕਦੇ ਹੋ ਰੂਮ ਬੰਦ ਕਰਕੇ।
ਹੂੰ ਹੂੰ ਹੂੰ
ਉਸ ਬੀਬੀ ਨੇ ਆ ਕੇ ਮੇਰੇ ਪ੍ਰੋਗਰਾਮ ਦੇ ਵਿੱਚ ਸਾਰਾ ਇਹਦਾ ਦੱਸਿਆ।
ਹੂੰ ਹੂੰ
ਮੈਂ ਉਸ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਸੀ ਕਿ ਨਿਹੰਗ ਸਿੰਘ ਫੌਜਾਂ ਜਿਹੜੀਆਂ ਹੈਗੀਆਂ ਨੇ ਸਾਡੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਉਹਨਾਂ ਦਾ ਬਾਣਾ ਪਾਇਆ ਆ ਵੀ ਤੁਹਾਡਾ ਫਰਜ਼ ਬਣਦਾ ਇਹੋ ਜਿਹੇ ਨੇ ਤੁਸੀਂ ਆ ਕੇ ਟਿਕਾਣੇ ਲਾ ਦਿਓ, ਤੁਸੀਂ ਚਾਰ ਛਿੱਤਰ ਫੇਰ ਦਿਓ।
ਹੂੰ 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 ਹਾਂਜੀ ਹਾਂਜੀ ਹੂੰ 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 ਸੈਣੀ ਜੀ ਜੀ ਬਿਲਕੁਲ ਹਾਂਜੀ। ਇਹ ਨਾ ਜਿਹੜੇ ਹੈਗੇ ਆ ਇਹ ਬੰਦੇ, ਇਹਨਾਂ ਬਾਰੇ ਬਹੁਤ ਜ਼ਿਆਦਾ ਡਿਸਕਸ਼ਨ ਕਰਨ ਦੀ ਵੈਸੇ ਮੇਰੇ ਖਿਆਲ ਨਾਲ ਜ਼ਰੂਰਤ ਨਹੀਂ ਹੈਗੀ। ਇਹ ਦਰਅਸਲ ਹੈਗੇ ਆ ਮੋਹਰੇ, ਜਿੱਦਾਂ ਨਾ ਉਹ ਇੱਕ ਹੁੰਦੀ ਆ ਕੁੱਤਾ ਬਿਰਤੀ, ਮਤਲਬ ਕੁੱਤੇ ਦੇ ਨਾ ਜਦੋਂ ਕੋਈ ਸੋਟੀ ਮਾਰਦਾ ਹੈਗਾ ਤੇ ਕੁੱਤਾ ਹਮੇਸ਼ਾ ਸੋਟੀ ਨੂੰ ਪੈਂਦਾ ਹੈਗਾ, ਸੋਟੀ ਫੜਦਾ, ਪਰ ਗੁਰੂ ਸਾਹਿਬ ਜੀ ਨੇ ਸਾਨੂੰ ਸ਼ੇਰ ਬਿਰਤੀ ਵਾਲੇ ਬਣਾਇਆ।
ਹੂੰ
ਇਦਾਂ ਦੇ ਬੰਦੇ ਜਿਹੜੇ ਨਾ ਬੜੇ ਆ ਉਹਨਾਂ ਦੇ ਕੋਲ ਘੜ ਘੜ ਕੇ ਰੱਖੇ ਹੋਏ। ਦਰਅਸਲ ਜਿਨ੍ਹਾਂ ਦੇ ਹੱਥਾਂ ਵਿੱਚ ਇਹ ਲੋਕ ਖੇਡਦੇ ਆ, ਜਿਹੜੇ ਇਹਨਾਂ ਨੂੰ ਇਸਤੇਮਾਲ ਕਰਦੇ ਆ, ਉਹ ਥਿੰਕ ਟੈਂਕ, ਉਹਦੇ ਵੱਲ ਨੂੰ ਵੇਖਣ ਦੀ ਜ਼ਰੂਰਤ ਹੈ। ਉਹ ਕੰਮ ਕਿੰਨੇ ਵਧੀਆ ਤਰੀਕੇ ਨਾਲ ਕਰਦਾ ਹੈਗਾ। ਉਹਨਾਂ ਨੇ ਇੱਦਾਂ ਦੇ ਬੰਦੇ ਘੜ ਘੜ ਕੇ ਰੱਖੇ ਹੋਏ ਆ। ਤੁਸੀਂ ਦੇਖੋ ਕਈ ਵਾਰ ਨਾ ਇੱਥੇ ਪੰਜਾਬ ਚੋਂ ਵੀ ਕਈ ਬੰਦੇ ਜਾਂਦੇ ਹੈਗੇ ਆ, ਕਿੱਥੇ ਚੱਲੇ ਜੀ? ਮੋਦੀ ਸਾਹਿਬ ਦੇ ਨਾਲ ਗੱਲਬਾਤ ਕਰਨ ਚੱਲੇ ਆ।
ਹੂੰ
ਗੱਲਬਾਤ ਕਰਨ ਵਿੱਚ ਹਰਜ ਕੋਈ ਨਹੀਂ ਹੁੰਦਾ ਹੈਗਾ, ਬਸ਼ਰਤੇ ਕਿ ਤੁਸੀਂ ਕਿਹਨਾਂ ਵੱਲੋਂ ਜਾ ਰਹੇ ਹੋ, ਤੁਸੀਂ ਕਿਸ ਮਨੋਰਥ ਦੇ ਨਾਲ ਜਾ ਰਹੇ ਹੋ। ਅਸਲ ਵਿੱਚ ਉਹ ਨਾ ਦੁਨੀਆ ਨੂੰ ਦਿਖਾਉਣ ਦੇ ਵਾਸਤੇ ਭਾਰਤ ਦੀ ਸਰਕਾਰ ਥਿੰਕ ਟੈਂਕ ਨੇ ਜਿਹੜੀ ਸਰਕਾਰ ਬਣਾ ਕੇ ਰੱਖੀ ਹੋਈ ਆ, ਉਹ ਇਹਨਾਂ ਨੂੰ ਸੱਦਦੀ ਆ ਦੁਨੀਆ ਨੂੰ ਦਿਖਾਉਣ ਦੇ ਵਾਸਤੇ ਵੀ ਆਹ ਆ ਅਸਲੀ ਨਿਹੰਗ ਆ ਜਿਹਦੀ ਗੱਲ ਕਰ ਰਹੇ ਹੋ, ਇਹ ਅਸਲੀ ਨਿਹੰਗ ਸਿੰਘ ਆ।
ਬਿਲਕੁਲ, ਬਲਾਤਕਾਰੀ ਜਿਹੜੇ ਪੂਜਾ ਕਰਨ, ਜਿਹੜੇ ਢੋਂਗ ਕਰਨ, ਜਿਹੜੇ ਪੁੱਛਾਂ ਦੇਣ।
ਹਾਂ, ਜਿਹੜੇ ਏਕਤਾ ਦੀ ਗੱਲ ਕਰਦੇ ਆ, ਹਾਂਜੀ ਏਕਤਾ ਦੀ ਗੱਲ ਕਰਦਾ ਜੀ ਉਹ ਕਹਿੰਦਾ ਕਿ ਦੇਖੋ ਮੁਸਲਮਾਨ, ਉਹ ਦੇਖੋ ਕਹਿੰਦਾ ਹਿੰਦੂਆਂ ਦੇ ਤੇ ਸਾਡਾ ਤੇ 9 ਮਾਸ ਦਾ ਰਿਸ਼ਤਾ।
ਨਹੀਂ ਨਹੀਂ ਇਹਦਾ
ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਭਲਿਆ ਜਿਸ ਰਿਸ਼ਤੇ ਦੀ ਤੂੰ ਗੱਲ ਕਰਦਾ, ਜਿਨ੍ਹਾਂ ਦਾ ਸਥਾਨ ਢਹਿ ਢੇਰੀ ਕੀਤਾ ਗਿਆ ਸੀਗਾ, 9 ਮਾਸ ਦਾ ਰਿਸ਼ਤਾ, ਉਹਨਾਂ ਦੇ ਨਾਲ ਵੀ ਕੋਈ ਮਾੜਾ ਮੋਟਾ ਕੋਈ ਰਿਸ਼ਤਾ ਮਿੱਝ ਜਾਂ ਲਹੂ ਦਾ ਹੈਗਾ ਕਿ ਨਹੀਂ ਹੈਗਾ, ਜਿਨ੍ਹਾਂ ਦਾ ਸਥਾਨ ਢਾਇਆ ਗਿਆ ਸੀਗਾ, ਤਾਂ ਉਹਦੀ ਗੱਲ ਕੋਈ ਨਹੀਂ ਕਰਦਾ ਹੈਗਾ।
ਹੂੰ ਬਿਲਕੁਲ
ਉਹਨਾਂ ਨੇ ਇਦਾਂ ਦੇ ਬੰਦੇ ਘੜ ਘੜ ਕੇ ਰੱਖੇ ਹੋਏ ਆ। ਸੈਣ ਜੀ ਤੁਸੀਂ ਹੈਰਾਨ ਹੋ ਜਾਓਗੇ, ਮੈਂ ਕਹਿੰਦਾ ਸਾਡੇ ਦਰਸ਼ਕਾਂ ਨੂੰ ਵੀ ਹੈਰਾਨ ਹੋਣਾ ਚਾਹੀਦਾ ਔਰ ਸਾਨੂੰ ਸਮਝ ਕਰਨ ਦੀ ਜ਼ਰੂਰਤ ਹੈ।
ਗੁਰੂ ਸਿੱਖ ਦੀ ਘਾੜਤ ਘੜਦਾ ਵੀ ਸਿੱਖ ਕਿਹੋ ਜਿਹਾ ਹੁੰਦਾ। ਗੁਰੂ ਨੇ ਸਿੱਖ ਦੀ ਘਾੜਤ ਘੜੀ ਆ, ਗੁਰੂ ਘੜਦਾ ਸਿੱਖ ਦੀ ਘਾੜਤ ਵੀ ਸਿੱਖ ਕਿਹੋ ਜਿਹਾ ਹੁੰਦਾ। ਔਰ ਉਹਨਾਂ ਨੇ ਕਿੰਨੇ ਵਧੀਆ ਤਰੀਕੇ ਦੇ ਨਾਲ ਸਿੱਖ ਦੀ ਘਾੜਤ ਵੀ ਘੜੀ, ਦੁਨੀਆ ਨੂੰ ਦਿਖਾਇਆ। ਇੱਥੇ ਹੀ ਬਸ ਨਹੀਂ ਕੀਤੀ ਉਹਨਾਂ ਨੇ, ਉਹਨਾਂ ਨੇ ਸਾਡੇ ਗੁਰੂ ਦੀ ਘਾੜਤ ਵੀ ਘੜੀ ਆ।
ਹੂੰ ਬਿਲਕੁਲ।
ਗੁਸਤਾਖੀ ਦੇਖੋ ਕਿੱਡੀ ਵੱਡੀ ਕੀਤੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਆ, ਵੀਰ ਬਾਲ ਦਿਵਸ ਮਨਾਉਂਦੇ ਆ।
ਹੂੰ
ਅਮਿਤ ਸ਼ਾਹ ਦੀ ਸਪੀਚ ਸੁਣ ਲਓ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਪੀਚ ਸੁਣ ਲਓ। ਸਪੀਚ ਸੁਣਨ ਤੋਂ ਬਾਅਦ ਮੈਂ ਸੁਣੀ ਸਾਰੀ, ਉਹਦੇ ਤੇ ਗੱਲ ਵੀ ਕੀਤੀ ਹੈਗੀ ਆ। ਉਹ ਇਹ ਗੱਲ ਕਹਿੰਦੇ ਆ ਕਿ ਕਿੰਨੇ ਵਧੀਆ ਤਰੀਕੇ ਨਾਲ ਗੱਲ ਕਰਦੇ ਆ। ਉਹ ਕਹਿੰਦੇ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੇ ਲੈ ਕਰਕੇ ਦਸਵੇਂ ਪਾਤਸ਼ਾਹ ਜੀ ਤੱਕ, ਕਹਿੰਦਾ ਗੁਰੂ ਸਾਹਿਬ ਜੀ ਨੇ ਰਾਸ਼ਟਰ ਧਰਮ ਕੀ ਖਾਤਰ ਕਿਤਨੀ ਬੜੀ ਕੁਰਬਾਨੀਆਂ ਦੀ। ਕਹਿੰਦਾ ਉਹ ਮੋਦੀ ਸਾਹਿਬ, ਉਹ ਕਹਿੰਦਾ ਜੀ ਜਿਹੜੀਆਂ ਸਾਡੇ ਤੋਂ ਪਹਿਲੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਕਹਿੰਦਾ ਇਸ ਪਾਸੇ ਨੂੰ ਤਵੱਜੋ ਹੀ ਨਹੀਂ ਦਿੱਤੀ ਹੈਗੀ, ਹਾਂ ਧਿਆਨ ਹੀ ਨਹੀਂ ਦਿੱਤਾ।
ਧਿਆਨ ਹੀ ਨਹੀਂ ਦਿੱਤਾ।
ਲੇਕਿਨ ਅਸੀਂ ਕਹਿੰਦਾ ਧਿਆਨ ਦਿਆਂਗੇ, ਅਸੀਂ ਸਾਹਿਬਜ਼ਾਦਿਆਂ ਦਾ ਜਿਹੜਾ ਇਹ ਦਿਨ ਵਾ ਨਾ, ਉਹਨੂੰ ਬਾਲ ਦਿਵਸ, ਵੀਰ ਬਾਲ ਦਿਵਸ ਦੇ ਰੂਪ ਚ ਮਨਾਇਆ ਕਰਾਂਗੇ।
ਬਾਲ ਦਿਵਸ ਮਨਾਵਾਂ, ਵੀਰ ਬਾਲ ਦਿਵਸ
ਔਰ ਜਿਨ੍ਹਾਂ ਨੇ ਕਹਿੰਦਾ ਜਿਨ੍ਹਾਂ ਆਪਣੇ ਪੂਰਵਜੋਂ ਕੇ ਨਕਸ਼ੇ ਕਦਮ ਪਰ ਚਲਤੇ ਹੁਏ ਇਸ ਰਾਸ਼ਟਰ ਧਰਮ ਕੀ ਖਾਤਰ ਆਪਣੀ ਜਾਨ ਨਿਛਾਵਰ ਕਰ ਦੀ, ਮੋਹਰੇ ਸਰਦਾਰ ਬੰਦੇ ਬਹਾਏ ਹੋਏ ਆ ਜਿਹੜੇ ਉਹਨਾਂ ਦੇ ਘੜੇ ਹੋਏ ਆ, ਜਾਂ ਜਿਹੜੇ ਅਣਜਾਣੇ ਦੇ ਵਿੱਚ ਜਾ ਕੇ ਉੱਥੇ ਬੈਠੇ ਹੋਏ ਆ ਮੋਹਰੇ।
ਸਾਡੇ ਬਾਬਿਆਂ ਦਾ ਬਹਿ ਗਏ ਆ,
ਹੁਣ ਉਹ ਤੁਸੀਂ ਦੇਖੋ, ਉਹ ਸਿੱਖ ਦੀ ਘਾੜਤ ਵੀ ਘੜ ਰਹੇ ਆ, ਸਾਹਿਬਜ਼ਾਦਿਆਂ ਦੀ ਘਾੜਤ ਵੀ ਘੜ ਰਹੇ ਆ, ਉਸ ਤਰੀਕੇ ਦੇ ਨਾਲ ਗੁਰੂ ਦੀ ਘਾੜਤ ਵੀ ਘਟ।
ਗੁਰੂ ਦੀ ਵੀ ਘਟ ਰਹੇ ਆ।
ਗੁਸਤਾਖੀ ਦੇਖੋ ਤੁਸੀਂ ਕਿੱਡੀ ਵੱਡੀ ਹੈ। ਔਰ ਮੈਂ ਜਿਹੜੇ ਤੁਸੀਂ ਗੱਲ ਕਰਕੇ ਹਟੇ ਨਾ, ਜਿਹੜੇ ਅਸਲ ਬਾਣੇ ਵਾਲੇ ਜਿਹੜੇ ਹੈਗੇ ਆ, ਜਿਹਦੀ ਗੱਲ ਕਰਦੇ ਆ ਸੈਣੀ ਜੀ, ਤੁਸੀਂ ਵੀ ਠੋਕ ਵਜਾ ਕੇ ਗੱਲ ਕਰਦੇ ਹੁੰਦੇ ਹੋ ਤੇ ਮੈਂ ਵੀ ਪ੍ਰਾਊਡ ਫੀਲ ਕਰਦਾ ਕਿ ਆਪਾਂ ਵੀ ਠੋਕ ਵਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ।
ਬਿਲਕੁਲ
ਗੁਰੂ ਸਾਹਿਬ ਜੀ ਕਿਰਪਾ ਕਰਕੇ ਰੱਖਣ।
ਜੀ।
ਇਹਦੇ ਸਿੱਖ ਜਥੇਬੰਦੀਆਂ, ਸਿੱਖ ਆਗੂ ਭਾਵੇਂ ਜੇਲ੍ਹਾਂ 'ਚ ਬੈਠੇ ਭਾਵੇਂ ਵਿਦੇਸ਼ਾਂ 'ਚ ਬੈਠੇ ਆ, ਤੁਸੀਂ ਦੇਖਿਓ ਇੱਕ ਦਿਨ ਸ਼ਲੋਤਰ ਚੱਲੂਗਾ, ਕੋਈ ਏਡੀ ਗੱਲ ਨਹੀਂ ਹੈਗੀ, ਇਹਨਾਂ ਦੇ ਸਿਰ ਫੇਹ ਜਾਣਗੇ ਜ਼ਰੂਰ। ਲੇਕਿਨ ਅੱਜ ਉਹ ਆਪਣੇ ਮਕਸਦ ਦੇ ਵਿੱਚ ਹੌਲੀ ਹੌਲੀ ਕਾਮਯਾਬ ਹੋ ਰਹੇ ਆ। ਇਸ ਤਰੀਕੇ ਦੇ ਨਾਲ ਇਹ ਉੱਥੇ ਲੰਗਰ ਲਵਾ ਕੇ ਉਹਨਾਂ ਦੇ ਕੋਲੋਂ ਦੁਨੀਆ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਿੱਖ ਤਾਂ ਸਾਡੇ ਨਾਲ ਵਾ, ਜਿਹੜੇ ਸਾਡੇ ਨਾਲ ਨਹੀਂ ਹੈਗੇ, ਜਿਹੜੇ ਸਾਡਾ ਵਿਰੋਧ ਕਰਦੇ ਆ, ਉਹ ਲੋਕ ਕੌਣ ਆ ਭਲਾ?
ਹੂੰ
ਉਹ ਕਹਿੰਦੇ ਤੁਸੀਂ ਕਹਿੰਦੇ ਕਿ ਇਹ ਖਾਲਿਸਤਾਨੀ, ਉਹ ਕਹਿੰਦੇ ਤਾਂ ਅੱਤਵਾਦੀ ਆ।
ਹੂੰ
ਬਾਹਰਲੇ ਮੁਲਕਾਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਆ ਹਿੰਦ ਹਕੂਮਤ, ਆ ਅਸਲੀ ਨਿਹੰਗ ਸਿੰਘ ਜਿਹੜੇ ਏਕਤਾ ਦੀ ਗੱਲ ਕਰਦੇ ਆ, ਜਿਹੜੇ ਹਿੰਦੂ ਸਿੱਖ ਏਕਤਾ ਦੀ 9 ਮਾਸ ਦੇ ਰਿਸ਼ਤੇ ਦੀ ਗੱਲ ਕਰਦੇ ਆ।
ਬਿਲਕੁਲ। ਮੈਂ ਨਾਲ ਵੀਡੀਓ ਵੀ ਇੱਕ ਪਲੇ ਕਰ ਦੇਣਾ ਜਾਂ ਮੇਰੇ ਕੋਲ ਫੋਟੋਜ਼ ਹੋਣਗੀਆਂ। ਤੇ ਇਹ ਨੇ ਉਹ ਅਸਲ ਨਿਹੰਗ ਸਿੰਘ ਜਿਹੜੇ ਪੁੱਛਾਂ ਦਿੰਦੇ ਆ, ਜਿਹੜੇ ਧੂਣੇ ਧਖਾ ਕੇ ਜਨਾਨੀਆਂ ਨੂੰ ਮਦਹੋਸ਼ ਕਰਦੇ ਆ ਤੇ ਫਿਰ ਉਹਨਾਂ ਦੇ ਫਾਇਦੇ ਚੱਕਦੇ ਆ।
ਹਾਂਜੀ,
ਮੈਂ ਨਿਹੰਗ ਸਿੰਘ ਜਥੇਬੰਦੀ ਨੂੰ ਇਹ ਕਹਾਂਗਾ ਬਈ ਕਿਰਪਾ ਕਰਕੇ ਤੁਸੀਂ ਇੰਟਰਵਿਊ ਉਹ ਵੀ ਦੇਖੀ ਆ, ਆ ਵੀ ਦੇਖ ਰਹੇ ਹੋ, ਨਾਲ ਮੈਂ ਫੋਟੋਜ਼ ਵੀ ਪਲੇ ਕਰ ਦਿੰਦਾ ਆ। ਤੁਸੀਂ ਆਪ ਦੱਸੋ ਵੀ ਇਹ ਜਿਹੜਾ ਮਤਲਬ ਮੈਂ ਤਾਂ ਇਹੀ ਕਹਾਂ ਆ ਜਿਹੜੇ ਚਰਿੱਤਰ ਹੈਗੇ ਨੇ ਕਰ ਰਿਹਾ ਇਹ ਬੰਦਾ, ਇਹ ਤੁਹਾਨੂੰ ਨਿਹੰਗ ਸਿੰਘ ਕਿਸੇ ਪਾਸਿਓਂ ਲੱਗਦਾ ਆ? ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਤਾਂ ਨਹੀਂ ਲੱਗ ਸਕਦਾ, ਕਿਉਂਕਿ ਨਿਹੰਗ ਸਿੰਘ ਬਾਣਾ ਉਸ ਕਲਗੀਧਰ ਦਾ ਬਖਸ਼ਿਆ ਬਾਣਾ ਆ ਤੇ ਉਹਦੇ ਉੱਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਦਾਗ ਲਾਵੇ, ਚਾਹੇ ਉਹ ਬਾਣਾ ਤੁਸੀਂ ਭਗਮਾ ਪਾ ਲਓ, ਚਾਹੇ ਚਿੱਟਾ ਪਾ ਲਓ, ਚਾਹੇ ਨੀਲਾ ਪਾ ਲਓ, ਪਰ ਬਾਣੇ ਦੀ ਸਾਨੂੰ ਇੱਜ਼ਤ ਤੇ ਇੱਕ ਗਰਿਮਾ ਰੱਖਣੀ ਪੈਣੀ ਹੈ।
ਹਾਂ ਹਾਂ ਹੂੰ ਹੂੰ
ਤੁਸੀਂ ਇੱਕ ਪਾਸੇ ਉਹ ਬਲਾਤਕਾਰ ਕਰਦੇ ਹੋ, ਦੂਸਰੇ ਪਾਸੇ ਤੁਸੀਂ ਹਿੰਦ ਹਕੂਮਤ ਦਾ ਪਾਣੀ ਭਰਦੇ ਹੋ, ਤੀਸਰੇ ਪਾਸੇ ਤੁਸੀਂ ਬਾਬਰੀ ਮਸਜਿਦ ਜਿਹੜੀ ਢਹੀ ਆ ਉੱਥੇ ਜਾ ਕੇ ਕਹਿੰਦੇ ਹੋ ਵੀ ਅਸੀਂ ਜਾ ਕੇ ਲੰਗਰ ਲਾਵਾਂਗੇ।
ਹੂੰ ਹੂੰ ਹੂੰ
ਤੁਸੀਂ ਬਾਬੇ ਨਾਨਕ ਦੇ ਮਰਦਾਨੇ ਦੀ ਯਾਰੀ ਭੁੱਲ ਗਏ ਹੋ।
ਤੁਸੀਂ ਜੋ ਤੁਹਾਡੇ ਤੇ ਅਤਿਆਚਾਰ ਹੋਏ 84 ਭੁੱਲ ਗਏ ਹੋ ਫਿਰ।
ਹਾਂ, ਪੀਰ ਬੁੱਧੂ ਸ਼ਾਹ ਜੀ ਭੁੱਲ ਗਏ ਆ, ਉਹ ਵੀ ਤਾਂ ਉਹਨਾਂ ਦੇ ਨਾਲ ਨੌ ਸਾਂਝ ਕਿਉਂ ਨਹੀਂ?
ਬਿਲਕੁਲ, ਹੁਣ ਉਹੀ ਚੀਜ਼ਾਂ ਨੇ ਨਾ ਵੀ ਇਹਨਾਂ ਨੂੰ ਉਹ ਕਿਉਂ ਨਹੀਂ, ਇਹ 47 ਭੁੱਲ ਗਏ ਆ। ਉਹਦੇ ਵਿੱਚ ਕੋਈ ਭਾਰਤ ਤਾਂ ਨਹੀਂ ਵੰਡ ਹੋਇਆ ਸੀਗਾ, ਪੰਜਾਬ ਸਾਡਾ ਖਾਲਸਾ ਰਾਜ ਵੰਡ ਹੋਇਆ ਸੀ। 10 ਲੱਖ ਮੌਤਾਂ ਸਾਡੀਆਂ ਹੋਈਆਂ, ਭਾਰਤ ਦੀਆਂ ਨਹੀਂ ਹੋਈਆਂ।
ਹੂੰ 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 ਹੂੰ
ਇਹ ਇਹਨਾਂ ਨੂੰ ਕੌਣ ਸਮਝਾਵੇ? ਫਿਰ ਤੁਸੀਂ ਜਿਹੜਾ ਕਹਿੰਦੇ ਸ਼ਲੁੱਤਰ ਚੱਲਣਾ ਤੇ ਉਹ ਚਲਾਉਣਾ ਪੈਣਾ ਹੀ ਆ।
ਅਸਲ 'ਚ ਇਹਨਾਂ ਨੂੰ ਨਾ ਸਮਝ ਆਉਣੀ ਹੈ ਤੇ ਨਾ ਇਹਨਾਂ ਨੂੰ ਸਮਝਾਉਣ ਦੀ ਜ਼ਰੂਰਤ ਵਾ। ਇਹਨਾਂ ਨੂੰ ਸਮਝਾਉਣ ਦਾ ਮਤਲਬ ਹੈਗਾ ਕਿ ਸੋਟੀ, ਆਪਾਂ ਸੋਟੀ ਨੂੰ ਮੂੰਹ 'ਚ, ਆਪਾਂ ਇਹਨਾਂ ਨੂੰ ਛੱਡ ਦਿਓ ਇਹਨਾਂ ਨੂੰ, ਇਹ ਕੁਛ ਵੀ ਨਹੀਂ। ਮੈਂ ਤੁਹਾਨੂੰ ਇਹ ਦੱਸ ਦਿੰਦਾ ਜੀ ਗੱਲ, ਇਹ ਲੋਕ ਪਤਾ ਕੌਣ ਹੁੰਦੇ ਆ ਜੀ? ਜਦੋਂ ਇੱਥੇ ਮੁਗਲ ਆਏ ਸੀਗੇ ਤੇ ਗੁਰੂ ਸਾਹਿਬ ਜੀ ਕਹਿੰਦੇ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਨੀਲ ਬਸਤਰ ਲੈ ਕੱਪੜੇ ਪਹਿਰੇ ਤੁਰਕ ਪਠਾਣੀਆਂ ਮਲਕੀਆ। ਇਹ ਲੋਕ ਉਹ ਹੁੰਦੇ ਆ ਜਦੋਂ ਕੋਈ ਵੀ ਹਕੂਮਤ ਹਮਲਾਵਰ ਹੋ ਕੇ ਆਉਂਦੀ ਆ ਤੇ ਕਿਸੇ ਇਲਾਕੇ ਦੇ ਉੱਪਰ ਕਬਜ਼ ਹੋ ਜਾਂਦੀ ਆ ਨਾ ਜੀ, ਫਿਰ ਤਾਂ ਇਹ ਲੋਕ ਫਿਰ ਨਾ ਹਾਕਮਾਂ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਚੜ੍ਹਨ ਦੇ ਵਾਸਤੇ ਉਹਨਾਂ ਦੀ ਬੋਲੀ ਵੀ ਬੋਲਦੇ ਆ, ਉਹਨਾਂ ਵਰਗਾ ਪਹਿਰਾਵਾ ਵੀ ਪਾਉਂਦੇ ਆ। ਉਹ ਹਾਂ ਹਾਂ ਹਾਂਜੀ ਹਾਂ।
ਮਤਲਬ ਇਹ ਉਹ ਡਰਪੋਕ ਕੁੱਤੇ ਨੇ ਜਿਹੜਾ ਕੋਈ ਵੀ ਅਗਰ ਸਾਹਮਣੇ ਆਏ ਤਾਂ ਪੂੰਛ ਹਿਲਾ ਕੇ ਜਾਂ ਚੂੰ ਚੂੰ ਕਰਕੇ ਪੈਰਾਂ 'ਚ ਬਹਿ ਜਾਂਦੇ ਆ।
ਔਰ ਮਜ਼ੇ ਦੀ ਗੱਲ ਮੈਂ ਤੁਹਾਨੂੰ ਦੱਸਾਂ, ਜਦੋਂ ਨਾ ਜੀ ਅੱਜ ਹਿੰਦ ਹਕੂਮਤ ਭਾਰੂ ਹੋ ਗਈ ਹੈ, ਅੱਜ ਉਧਰ ਨੂੰ ਉਲਰ ਗਏ ਆ।
ਹੂੰ
ਇਦੋਂ ਵੀ ਨਜ਼ਾਰੇਦਾਰ ਗੱਲ ਇਹ ਆ ਵੀ ਜਦੋਂ ਤੁਹਾਡੇ ਖਾਲਸਾ ਰਾਜ ਇੱਥੇ ਦੁਬਾਰਾ ਸਥਾਪਿਤ ਹੋ ਜਾਣਗੇ ਨਾ, ਇਹਨਾਂ ਨੇ ਫਿਰ ਤੁਹਾਡੇ ਕੋਲ ਆ ਜਾਣਾ। ਆ ਕੇ ਇਹਨਾਂ ਨੇ ਕਹਿਣਾ ਪਤਾ ਕੀ ਆ, ਤੁਹਾਨੂੰ ਪਤਾ ਹੋਣਾ, ਤੁਹਾਡੇ ਯੋਧਿਆਂ ਨੂੰ, ਤੁਹਾਡੇ ਹਾਕਮਾਂ ਨੂੰ ਪਤਾ ਹੋਣਾ ਵੀ ਇਹ ਕੌਣ ਹੈਗੇ ਆ।
ਹੂੰ
ਲੇਕਿਨ ਇਹਨਾਂ ਨੇ ਢੀਠਾਂ ਵਾਂਗੂ ਆ ਕੇ ਕਹਿਣਾ ਬਾਬਾ ਜੀ ਮੈਂ ਸੀਗਾ ਤੇ ਤੁਹਾਡੇ ਨਾਲ ਹੀ ਅੰਦਰੋਂ, ਉੱਧਰ ਮੈਂ ਕਿਸੇ ਪਲੈਨਿੰਗ ਦੇ ਤਹਿਤ ਹੀ ਗਿਆ ਸੀਗਾ, ਮੈਂ ਅੰਦਰੋਂ ਕੁਝ ਕੱਢਣ ਗਿਆ ਸੀ ਉਹਨਾਂ ਦੇ।
ਹੂੰ ਕੱਢਣ ਗਿਆ ਸੀ।
ਇਹਨਾਂ ਨੇ ਕਹਿਣਾ ਇਦਾਂ, ਲੇਕਿਨ ਤੁਹਾਡੇ ਯੋਧਿਆਂ ਨੂੰ ਪਤਾ, ਉਹਨਾਂ ਨੇ ਕਹਿਣਾ ਤੂੰ ਰੁਲ ਜਾ ਇੱਥੇ, ਕੋਈ ਗੱਲ ਨਹੀਂ ਹੈਗੀ, ਤੇਰੀ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਸੋ ਇਹ ਉਹ ਲੋਕ ਆ, ਇਹ ਹਵਾ ਦੇ ਵਹਿਣ 'ਚ ਉਧਰ ਨੂੰ ਜਿੱਧਰ ਨੂੰ ਹਵਾ ਚੱਲਦੀ ਉਧਰ ਨੂੰ ਵਹਿ ਜਾਂਦੇ ਹੁੰਦੇ ਆ।
ਬਿਲਕੁਲ। ਇਹ ਹਰਜੀਤ ਵਾਲਾ ਟੌਪਿਕ ਨੂੰ ਇੱਕ ਮਿੰਟ ਵਾਸਤੇ ਅਸੀਂ ਹੁਣ ਵਿਸ਼ਰਾਮ ਦਿੰਦੇ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਇਹਨੂੰ ਇੰਨੀ ਤਵੱਜੋ ਦੇਣ ਦੀ ਲੋੜ ਹੈ ਜਿੰਨੀ ਕਿ ਇੱਥੇ, ਪਰ ਸਾਡੇ ਕਿਰਦਾਰ ਦੇ ਪਿੱਛੇ ਜਿਹੜੇ ਇਹਦੇ ਪਿੱਛੇ ਸਾਡੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਤਵੱਜੋ ਉਹਨੂੰ ਦੇਣ ਦੀ ਲੋੜ ਹੈ।
ਇਹ ਨਹੀਂ, ਇਹਨੂੰ ਤਵੱਜੋ ਦੇਣ ਦੀ ਲੋੜ ਨਹੀਂ ਹੈਗੀ ਇਹਦੇ ਪਿੱਛੇ। ਹਾਂ ਹਾਂਜੀ ਹਾਂ ਹਾਂ, ਹਕੂਮਤ ਇਹਨਾਂ ਦੇ ਜ਼ਰੀਏ ਤੁਹਾਨੂੰ, ਤੁਹਾਡੇ ਯੋਧਿਆਂ ਨੂੰ ਕੁੱਲ ਦੁਨੀਆ ਦੇ ਮੂਹਰੇ ਬਦਨਾਮ ਕਰਕੇ ਇਦਾਂ ਦਿਆਂ ਨੂੰ ਐਜ਼ ਏ ਸਿੱਖ ਪ੍ਰਮੋਟ ਕਰ ਰਹੀ ਹੈ ਨਾ ਜਿਹੜੀ, ਉਹ ਗੱਲ ਬੜੀ ਵੱਡੀ ਤਵੱਜੋ ਦੇਣਾ, ਉਹ ਧਿਆਨ ਮੰਗਦੀ ਹੈ।
ਬਿਲਕੁਲ ਜੀ, ਤੇ ਉਮੀਦ ਕਰਦਾ ਵੀ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਹੈ ਨੇ ਉਹ ਇਹਦੇ ਵੱਲ, ਸਾਡਾ ਦੇਖੋ ਫਰਜ਼ ਇਹੀ ਹੈ ਪੱਤਰਕਾਰ ਹੋਣ ਦੇ ਨਾਤੇ, ਜਿਹੜੀ ਚੀਜ਼ ਸਾਨੂੰ ਲੱਗਦੀ ਹੈ ਨਾ ਵੀ ਕਾਣ ਆ ਜਾਂ ਸਾਡੀ ਸਿੱਖੀ ਉੱਤੇ ਮਤਲਬ ਭੀੜ ਪੈ ਰਹੀ ਜਾਂ ਸਿੱਖੀ ਦਾ ਘਾਣ ਹੋ ਰਿਹਾ ਹੈ ਕਿਸੇ ਪਾਸਿਓਂ, ਗਾਤਰੇ ਚੋਲੇ ਵਾਲੇ ਕੋਈ ਵੀ ਹੁਣ ਕਰ ਰਹੇ ਨੇ, ਤਾਂ ਤੁਹਾਡੇ ਤੱਕ ਪਹੁੰਚਾਉਣਾ, ਉਸ ਖਬਰ ਨੂੰ ਨਸ਼ਰ ਕਰਨਾ ਸਾਡਾ ਫਰਜ਼ ਬਣਦਾ।
ਹਾਂ
ਅਸੀਂ ਆਪਣਾ ਫਰਜ਼ ਉਹ ਨਿਭਾਇਆ ਆ। ਪਰ ਇਸ ਤੋਂ ਅੱਗੇ ਇੱਕ ਹੋਰ ਟੌਪਿਕ ਹੈ, ਮੈਂ ਉੱਤੇ ਵੀ ਜ਼ਰੂਰ ਵੀਰ ਦੇ ਥੋੜੇ ਜਿਹੇ ਪ੍ਰਵਚਨ ਲਵਾਂਗਾ।
ਜ਼ਰੂਰ।
ਉਹ ਪ੍ਰਵਚਨ ਇਹ ਨੇ ਵੀ ਸੁਖਬੀਰ ਨੇ ਮਾਫੀ ਮੰਗੀ ਅਕਾਲ ਤਖਤ, ਬੜੇ ਪਿਆਰ ਨਾਲ ਮੰਗੀ।
ਹਾਂ ਹਾਂ ਹਾਂ, ਮੰਗੀ, ਬੜੇ ਪਿਆਰ ਦੇ ਨਾਲ ਮੰਗੀ।
ਮੈਂ ਤੁਹਾਡੀ ਸਮਾਈਲ ਦੇਖ ਕੇ ਕਹੂੰਗਾ ਪਲੀਜ਼ ਉਹਦੇ ਬਾਰੇ ਦੋ ਵਚਨ
ਆ ਹਾਂਜੀ ਹਾਂ। ਦੇਖੋ, ਮੈਂ ਉਹਦੇ ਬਾਰੇ ਇਹ ਕਹਿਣਾ ਚਾਹੁੰਦਾ ਕਿ ਇੱਥੇ ਹੈ ਨਾ ਆਪਾਂ ਕਿਸੇ ਪਿੰਡ ਦੇ ਵਿੱਚ ਹੀ ਬੈਠੇ ਆ ਤੇ ਮੈਂ ਨਾ ਜੀ ਕੋਈ ਸਬੱਬ ਇਦਾਂ ਦਾ ਬਣਿਆ ਤੇ ਮੈਨੂੰ ਬਹੁਤ ਚੰਗਾ ਲੱਗਾ। ਮੇਰੇ ਤੇ ਜਦੋਂ ਨਾ ਕੇਸ ਵਗੈਰਾ ਪੈ ਗਿਆ, ਜਦੋਂ ਭਾਈ ਤਾਰਾ ਜੀ ਹੁਣਾਂ ਨੂੰ ਪਨਾਹ ਦੇਣ ਵਾਲੇ, ਤੇ 2007 ਦੇ ਵਿੱਚ ਮੈਂ ਹੁਸ਼ਿਆਰਪੁਰ ਦੇ ਲਾਗੇ ਪਿੰਡ ਚਲਾ ਗਿਆ।
ਜੀ।
ਪਿੰਡ 'ਚ ਰਹਿ ਕੇ ਮੈਂ ਬਹੁਤ ਕੁਝ ਸਿੱਖਿਆ ਜੀ। ਜੇ ਮੈਂ ਪਿੰਡ ਨਾ ਜਾਂਦਾ ਤਾਂ ਮੈਂ ਪੱਤਰਕਾਰ ਵੀ ਨਾ ਬਣਦਾ, ਕਿਉਂਕਿ ਪਿੰਡ ਜਾ ਕੇ ਮੈਨੂੰ ਗੱਲਾਂ ਕਰਨੀਆਂ, ਜਲੰਧਰ ਮੈਨੂੰ ਕੋਈ ਗੱਲ ਹੀ ਨਹੀਂ ਸੀ ਕਰਨੀ ਆਉਂਦੀ ਹੁੰਦੀ।
ਜੀ।
ਪਿੰਡ 'ਚ ਰਹਿ ਕੇ ਪਤਾ ਲੱਗਾ ਵੀ ਸਿਆਸਤ ਕਿੱਥੇ ਤੇ ਕਿੱਥੋਂ ਸਾਰਾ ਕੁਝ ਚੱਲਦਾ। ਲੋਕ ਪਿੰਡਾਂ ਵਿੱਚ ਇਹ ਕਹਿੰਦੇ ਹੁੰਦੇ ਸੀ ਉਦੋਂ, 2007 ਦੀ ਗੱਲ ਕਰਦਾ, ਜਦੋਂ ਉਹਨਾਂ ਨੂੰ ਸਮਝਾਉਣਾ ਵੀ ਇਦਾਂ ਨਹੀਂ ਇਦਾਂ, ਵੀ ਇਹ ਲੋਕ ਆਇਆ, ਉਹ ਕਹਿੰਦੇ ਹੁੰਦੇ ਨਹੀਂ ਜੀ, ਸਾਨੂੰ ਤੇ ਸਾਡੇ ਪੁਰਖੇ ਕਹਿ ਗਏ ਵੋਟ ਕਿਹਨੂੰ ਪਾਉਣੀ ਆ, ਪੰਥ ਨੂੰ, ਅਸੀਂ ਪੰਥਕਾਂ ਨੂੰ ਵੋਟ ਪਾਉਣੀ ਆ।
ਪੰਥ ਨੂੰ।
ਹੁਣ ਇਹ ਨਾ ਉਹ ਲੋਕ ਹੌਲੀ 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 ਕਰਕੇ ਨਾ ਹੁਣ ਨਾ ਜਦੋਂ ਕਿਤੇ ਤੁਹਾਨੂੰ ਉਹੀ ਪਿੰਡਾਂ ਦੇ ਲੋਕ ਮਿਲਣ, ਰਾਹ ਬਾਟੇ ਦਾ ਗੱਡੀ ਰੋਕ ਕੇ ਦਾ ਤੁਹਾਨੂੰ ਦੇਖੋ ਜੀ ਕਿੱਦਾਂ ਹੁਣ ਇਹ ਯਾਰ ਠੀਕ ਹੀ ਕਹਿੰਦੇ ਹੁੰਦੇ ਸੀ ਤੁਸੀਂ ਉਦੋਂ, ਐਦਾਂ ਮੜ ਜਾ ਕਹਿੰਦੇ ਆ, ਮਤਲਬ ਉਹਨੂੰ ਕਈ ਵਰਿਆਂ ਬਾਅਦ ਸਮਝ ਆਈ ਆ। ਪਰ ਇੱਕ ਹੋਰ ਗੱਲ ਵਾ, ਬਹੁਤ ਸਾਰੇ ਲੋਕ ਇਦਾਂ ਦੇ ਹੈਗੇ ਜਿਹੜੇ ਨਾ ਠੀਕ ਸਮਝ ਆ ਗਏ, ਇਦਾਂ ਹੱਲੇ ਗੱਡੀ ਐ ਉਲਰੀ ਨਹੀਂ ਚੰਗੀ ਤਰ੍ਹਾਂ ਇਹਨਾਂ ਵਾਲੇ, ਵਿੱਚ ਵਿਚਾਲੇ ਐ ਤੁਰੇ ਫਿਰਦੇ ਆ, ਹੱਲੇ ਪਤਾ ਨਹੀਂ ਕਿੱਧਰ ਨੂੰ ਡਿੱਗਣਾ, ਊਠ ਕਿਸ ਕਰਵਟ ਜਿਹਨੂੰ ਕਹਿੰਦੇ ਬਹਿਣਾ, ਉਹ ਲੋਕ ਵਿੱਚ ਵਿਚਾਲੇ ਵਾਲੇ ਹੈਗੇ ਆ।
ਉਲਰੀ ਨਹੀਂ ਚੰਗੀ ਤਰ੍ਹਾਂ।
ਸੁਖਬੀਰ ਬਾਦਲ ਜੀ ਨੂੰ ਮੈਂ ਇਹ ਕਹਿਣਾ ਚਾਹੁੰਦਾ, ਸੁੱਖੇ ਭਾਜੀ ਯਾਰ ਤੁਸੀਂ ਨਾ ਮਤਲਬ ਕਿ ਤੁਹਾਡੀ ਖਰੇ ਕਿਸਮਤ ਹੀ ਮਾੜੀ ਹੈ ਯਾਰ। ਤੁਹਾਡੇ ਪਿਤਾ ਜੀ ਦਾ ਸੁਪਨਾ ਸੀਗਾ ਕਿ ਮੈਂ ਇਹਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਹਾਉਣਾ, ਪਰ ਤੁਹਾਡੀ ਕਿਸਮਤ ਵਿੱਚ ਹੈ ਨਹੀਂ, ਉਹ ਚਲੇ ਗਏ ਸੁਪਨਾ ਨਾਲ ਲੈ ਕੇ। ਪਰ ਉਹਨਾਂ ਦੀ ਗੈਰ ਹਾਜ਼ਰੀ 'ਚ ਤੁਹਾਡਾ ਸੁਪਨਾ ਫਿਰ ਵੀ ਨਹੀਂ ਪੂਰਾ ਹੋਣਾ। ਉਹਦੀ ਵਜ੍ਹਾ ਇਹ ਹੈਗੀ ਆ ਕਿ ਤੁਹਾਨੂੰ ਮਾਫੀ ਵੀ ਨਹੀਂ ਮੰਗਣੀ ਆਈ। ਤੁਹਾਨੂੰ ਮਾਫੀ ਮੰਗਣ ਲੱਗਿਆ ਇਹ ਨਹੀਂ ਸੀ ਕਹਿਣਾ ਚਾਹੀਦਾ ਕਿ ਮੈਨੂੰ ਇੱਕ ਵਾਰ ਫਿਰ ਮੌਕਾ ਦੇ ਦਿਓ।
ਇੱਕ ਮੌਕਾ ਦਿਓ।
ਤੁਹਾਨੂੰ ਕਹਿਣਾ ਚਾਹੀਦਾ ਸੀਗਾ ਕਿ ਮੈਂ ਬਹੁਤ ਵੱਡੀਆਂ ਗਲਤੀਆਂ, ਤੁਹਾਨੂੰ ਲੱਗਦਾ ਮੈਂ ਸੋਸ਼ਲ ਮੀਡੀਆ ਤੇ ਵੀ ਵੇਖਦਾ ਜਥੇਬੰਦੀਆਂ ਨੂੰ ਮੇਰੇ ਤੇ ਬਹੁਤ ਗੁੱਸਾ ਹੈਗਾ, ਮੈਂ 3 ਸੀਟਾਂ ਤੇ ਸਿਮਟ ਕੇ ਰਹਿ ਗਿਆ। ਤੁਹਾਨੂੰ ਕਹਿਣਾ ਚਾਹੀਦਾ ਸੀਗਾ ਕਿ ਮੈਂ ਵਾਅਦਾ ਕਰਦਾ, ਅੱਜ ਪ੍ਰਕਾਸ਼ ਦਾੜਾ ਕੀਤਾ ਹੋਇਆ ਮੈਂ ਅੱਜ, ਵੈਸੇ ਇਹਨਾਂ ਨੇ ਗੁਸਤਾਖੀ ਬੜੀ ਵੱਡੀ ਕੀਤੀ ਆ, ਦਰਬਾਰ ਸਾਹਿਬ ਦੇ ਕੰਪਲੈਕਸ ਨੂੰ ਇਹਨਾਂ ਨੇ ਸਿਆਸੀ ਰੈਲੀ ਦੇ ਵਜੋਂ ਵਰਤਿਆ, ਇਹਨਾਂ ਦੀ ਗੁਸਤਾਖੀ ਹੈ।
ਬਿਲਕੁਲ।
ਸੁਖਬੀਰ ਬਾਦਲ ਜੀ ਗੰਭੀਰਤਾ, ਮਜ਼ਾਕ ਨਾਲ ਨਾਲ ਗੰਭੀਰਤਾ ਵੀ ਹੈ। ਔਰ ਜੇ ਤੁਸੀਂ ਇਹ ਗੱਲ ਕਹਿੰਦੇ ਕਿ ਮਾਫੀ ਮੰਗਦਾ, ਸ਼ਾਇਦ ਜਿਹੜੇ ਵਿੱਚ ਵਿਚਾਲੇ ਵਾਲੇ ਆ ਨਾ ਇਦਾਂ, ਉਹ ਉਹਨਾਂ ਨੂੰ ਲੱਗਦਾ ਕਿ ਸੱਚੀ ਮਾਫੀ ਹੋ ਸਕਦਾ ਮੰਗ ਲਈ ਹੋਵੇ, ਹੋ ਸਕਦਾ ਸੱਚੀ।
ਮੰਗ ਲਈ ਹੋਵੇ,
ਪਰ ਜਿਹੜਾ ਇਹਨਾਂ ਨੇ ਅਗਲੀ ਲਾਈਨ 'ਚ ਬੋਲ ਦਿੱਤਾ ਨਾ, ਕਹਿੰਦੇ ਦੁਬਾਰਾ ਮੌਕਾ ਦਿਓ, ਅਸੀਂ ਦਰੁਸਤ ਕਰਾਂਗੇ ਆਪਣੇ ਆਪ ਨੂੰ, ਉਹ ਤੋਂ ਇਹ ਪਤਾ ਲੱਗਦਾ ਹੈਗਾ ਕਿ ਮਾਫੀ ਵਾਲੀ ਗੱਲ ਕੋਈ ਨਹੀਂ ਹੈਗੀ। ਜਿਹੜੀ ਡਿਮਾਂਡ ਸੀ ਨਾ ਅੰਦਰ ਜੋ ਚੱਲਦਾ, ਉਹ ਛੇਤੀ ਇਹਨਾਂ ਨੇ ਉਜਾਗਰ ਕਰ ਲਿਆ। ਤੁਹਾਡਾ ਸੁਪਨਾ ਰਹਿ ਗਿਆ ਵਿੱਚ ਹੀ ਜੀ।
ਬਿਲਕੁਲ। ਤੇ ਨਾਲੇ ਕਿਉਂਕਿ ਇੱਕ ਸਾਡੀ ਵੈਸੇ ਵੀ ਮਰਿਆਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਇੱਕ ਮਰਿਆਦਾ ਹੈ, ਕਿਸੇ ਤੋਂ ਕੋਈ ਗਲਤੀ ਹੁੰਦੀ ਹੈ, ਕਿਸੇ ਟੱਬਰ ਤੋਂ ਕੋਈ ਗਲਤੀ ਹੁੰਦੀ ਹੈ ਤਾਂ ਸਾਡੇ ਪੰਜ ਸਿੰਘ ਸਹਿਬਾਨ ਜਿਹੜੇ ਹੈਗੇ ਨੇ ਉਹ ਤੈਅ ਕਰਦੇ ਨੇ ਕਿ ਗਲਤੀ ਕਿਹੜੇ ਲੈਵਲ ਦੀ ਹੈਗੀ ਹੈ ਤੇ ਉਹਨੂੰ ਸਜ਼ਾ ਕੀ ਲਾਣੀ ਹੈ।
ਜੀ, ਇਹ ਤੋਂ ਪਹਿਲਾਂ ਇੱਕ ਹੋਰ ਗੱਲ ਆ ਜੀ, ਜਦੋਂ ਤੁਸੀਂ ਗਲਤੀ ਕਰਦੇ ਹੋ, ਜਦੋਂ ਤੁਸੀਂ ਗੁਸਤਾਖੀ ਕਰਦੇ ਹੋ ਨਾ ਜੀ, ਕੋਈ ਗੁਨਾਹ ਕਰਦੇ ਹੋ, ਤਾਂ ਤੁਸੀਂ ਜਿਸ ਅਹੁਦੇ ਦੇ ਉੱਪਰ ਹੁੰਨੇ ਹੋ, ਪਹਿਲਾਂ ਤੁਸੀਂ ਉਸ ਅਹੁਦੇ ਨੂੰ ਛੱਡਦੇ ਹੋ, ਛੱਡ ਕੇ ਫਿਰ ਤੁਸੀਂ ਗੁਰੂ ਦੇ ਦਰ ਤੇ ਜਾ ਕੇ ਢਹਿੰਦੇ ਹੋ।
ਛੱਡਦੇ ਹੋ।
ਉਹ ਤੇ ਛੱਡਦਾ ਹੀ ਨਹੀਂ, ਨਾਲ ਦੇ ਵੀ ਕਹਿ ਹਟੇ, ਕਹਿੰਦੇ ਛੱਡਦੇ ਹੀ ਯਾਰ, ਕਹਿੰਦੇ ਅੰਦਰ ਖਾਤੇ ਤਰਲੇ ਮਾਰ ਹਟੇ, ਉਹ ਨਹੀਂ ਛੱਡਦਾ ਯਾਰ। ਉਹ
ਕਿੱਦਾਂ ਛੱਡ ਦਵੇ? ਹੁਣ ਗੱਲ ਤਾਂ ਉਹੀ ਹੈ, ਧਿਆਨ ਸਿੰਘ ਡੋਗਰੇ ਨੇ ਕੀ ਕੀਤਾ ਸੀ ਤੇ ਕਾਹਦੇ ਵਾਸਤੇ ਕੀਤਾ ਸੀ ਦੁਨੀਆ ਜਾਣਦੀ ਆ, ਪੁੱਤ ਨੂੰ ਰਾਜਗੱਦੀ ਦੇਣ ਵਾਸਤੇ।
ਜੀ,
ਤੇ ਉਹੀ ਜਿਉਂਦੀ ਜਾਗਦੀ ਮਿਸਾਲ ਬਾਦਲ ਸਾਹਿਬ ਨੇ, ਉਹਨਾਂ ਨੇ ਕੀਤਾ ਪੁੱਤ ਨੂੰ ਸੀਐਮ ਬਣਾਉਣ ਪਿੱਛੇ ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਜਾੜ ਦਿੱਤਾ, ਇਹਨੇ ਪੰਜਾਬ ਉਜਾੜ ਦਿੱਤਾ, ਫਰਕ ਕਿਤੇ ਨਹੀਂ ਹੈਗਾ।
ਹੂੰ ਹੂੰ
ਗੱਲ ਉਹੀ ਲੱਗਦਾ ਵੀ ਸੰਗਤ ਜੀ ਡੋਗਰਿਆਂ ਦੀਆਂ ਔਲਾਦਾਂ ਕਿਤੇ ਨਾ ਕਿਤੇ ਸਾਡੇ ਵਿੱਚ ਵਿਚਰ ਰਹੀਆਂ ਨੇ ਤੇ ਮਸੰਦਾਂ ਦੀਆਂ ਔਲਾਦਾਂ ਵੀ ਸਾਡੇ ਵਿੱਚ ਵਿਚਰ ਰਹੀਆਂ ਨੇ, ਅਬਦਾਲੀ ਵਰਗੇ, ਔਰੰਗਜ਼ੇਬ ਵਰਗੇ ਉਹਨਾਂ ਦੀਆਂ ਔਲਾਦਾਂ ਵੀ ਸਾਡੇ ਵਿੱਚ ਵਿਚਰ ਰਹੀਆਂ ਨੇ। ਨਹੀਂ ਤਾਂ ਜੋ ਬੀਤੇ ਦਿਨੀ ਮਤਲਬ ਅਕਾਲ ਤਖਤ ਸਾਹਿਬ ਦੇ ਪਿੱਛੇ ਜਦੋਂ ਬਾਬਾ ਗੁਰਬਖਸ਼ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ, ਉਹਦੇ ਨੇੜੇ ਤੇੜੇ ਜੋ ਕੁਝ ਉੱਥੇ ਵਾਪਰਿਆ, ਮਤਲਬ ਦੇਖੋ ਬਹੁਤ ਲੋਕ ਕਹਿੰਦੇ ਨੇ ਕਿ ਮੈਂ SGPC ਦੇ ਖਿਲਾਫ ਕਿਉਂ ਆ, ਮੈਂ SGPC ਦੇ ਖਿਲਾਫ ਨਹੀਂ ਹਾਂ ਭੁਪਿੰਦਰ ਸਿੰਘ ਜੀ। ਹੁਣ ਬਾਬਾ ਦੀਪ ਸਿੰਘ ਤੋਂ ਬਾਅਦ ਜਿਹੜੇ ਦੂਜੇ ਸ਼ਹੀਦ ਹੋਏ ਨੇ, ਬਾਬਾ ਗੁਰਬਖਸ਼ ਸਿੰਘ ਜੀ, ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਸਥਾਨ ਆ।
ਜੀ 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 ਬਿਲਕੁਲ ਹੈ।
ਉਸ ਦਿਨ ਮੈਨੂੰ ਫੋਨ ਆਂਦਾ ਹੈ ਵੀ ਅੱਜ ਦਰਬਾਰ ਸਾਹਿਬ ਦੋ ਘਟਨਾਵਾਂ ਵਾਪਰੀਆਂ, ਦੋ ਅਲੱਗ-ਅਲੱਗ ਕਮਰਿਆਂ ਦੇ ਵਿੱਚ, ਇੱਕ ਦੇ ਵਿੱਚ ਪੂਰਾ ਨਿਰਵਸਤਰ ਜੋੜਾ ਮਿਲਿਆ SGPC ਦੇ EMPLOYEE, ਬੀਬੀ ਤੇ ਬੰਦਾ, ਇੱਕ ਹੋਰ ਕਮਰੇ ਦੇ ਵਿੱਚ ਅਰਧ ਨਗਨ ਮਿਲਿਆ।
ਹੂੰ ਹੂੰ
ਤੁਹਾਡਾ ਖੂਨ ਨਹੀਂ ਖੌਲੂਗਾ?
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਨੂੰ SGPC ਦੇ ਅਧਿਕਾਰੀਆਂ ਵੱਲੋਂ ਇਹ ਆਂਦੀ ਹੈ ਵੀ ਸੈਨਿਕ, ਇਨਫੋਰਮੇਸ਼ਨ ਤੇਰੇ ਕੋਲ ਸਹੀ ਪਹੁੰਚੀ ਹੈ, ਇਨਫੋਰਮੇਸ਼ਨ ਸਹੀ ਪਹੁੰਚੀ ਹੈ, ਪਰ ਥਾਂ ਗਲਤ ਨੇ, ਕਿਤੇ ਰਸੋਈ ਸੀ, ਕਿਤੇ ਕਮਰਾ ਸੀ, ਵੀ ਆਹ ਕਮਰੇ ਨਹੀਂ ਸੀ।
ਹੂੰ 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 ਹੂੰ
ਹੁਣ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਅੱਗ ਲੱਗੇ ਜਲ ਕੇ ਬੁਝੇ, ਸੀ ਤਾਂ ਦਰਬਾਰ ਸਾਹਿਬ ਕੰਪਲੈਕਸ ਦਾ ਅੰਦਰ ਨਾ, ਮਰਿਆਦਾ ਭੰਗ ਹੋਈ, ਉੱਥੇ 295 ਨਹੀਂ ਬਣਦੀ, ਤੁਸੀਂ ਤਬਾਦਲੇ ਕਿੱਦਾਂ ਕਰ ਰਹੇ ਹੋ?
ਹੂੰ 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 ਜੀ ਜੀ ਬਿਲਕੁਲ।
ਉਹਨਾਂ ਤੇ ਫੌਜਦਾਰੀ ਮੁਕੱਦਮੇ ਤੁਹਾਡੇ ਤੋਂ ਦਰਜ ਨਹੀਂ ਹੁੰਦੇ, ਉੱਥੇ ਗੁਰੂ ਦੀ ਬੇਅਦਬੀ ਨਹੀਂ ਹੋਈ?
ਨਹੀਂ ਜੀ, ਉਹ ਉਹਨਾਂ ਤੇ ਨਹੀਂ ਬਣਦੀ 295, ਤੁਹਾਡੇ ਤੇ ਬਣਦੀ ਆ, ਬਣਾਈ ਵੀ ਤੁਹਾਡੇ ਤੇ ਉਹਨਾਂ ਨੇ। ਉਹ ਉਹਨਾਂ ਤੇ ਨਹੀਂ ਬਣਦੀ ਜੀ, ਉਹਨਾਂ ਦੇ ਹਿਸਾਬ ਦੇ ਨਾਲ ਗੱਲ ਦੇਖੋ, ਉਹਨਾਂ ਨੂੰ ਫਿੱਟ ਬਹਿੰਦੇ ਆ ਬੰਦੇ ਉਹ ਸਾਰੇ ਉਹ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਪਤਾ, ਉਹਨਾਂ ਨੂੰ ਉਹਨਾਂ ਦਾ ਪਤਾ।
ਨਹੀਂ ਮਤਲਬ
ਅਗਲੇ ਕਹਿੰਦੇ ਤੂੰ ਮੈਨੂੰ ਕਾਜੀ ਕਹਿ, ਮੈਂ ਤੈਨੂੰ ਮੁੱਲਾ ਕਹੂੰਗਾ। ਉਹ ਤਾਂ ਚੱਲਦਾ ਜੀ, ਤੁਹਾਡੇ ਤੇ ਬਣਦੀ ਆ, ਸਾਡੇ ਤੇ ਬਣਦੀ, ਕਿਸੇ ਹੋਰ ਤੇ ਬਣਦੀ ਹੋਊਗੀ, ਉਹਨਾਂ ਤੇ ਨਹੀਂ ਬਣਦੀ ਉਹਨਾਂ ਦੇ ਹਿਸਾਬ ਦੇ ਨਾਲ।
ਤਾਂ ਫਿਰ ਇੱਕ ਸਿੱਖ ਹੋਣ ਦੇ ਨਾਤੇ ਮੈਂ ਸੀਰੀਅਸ ਨੋਟ ਦੇ ਉੱਤੇ ਇਹ ਪੁੱਛਦਾ ਆ, ਇੱਕ ਸਿੱਖ ਹੋਣ ਦੇ ਨਾਤੇ ਤੁਸੀਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਇਹ ਸਭ ਹੋ ਰਿਹਾ ਹੋਵੇ ਜਾਂ ਤੁਹਾਨੂੰ ਪਤਾ ਲੱਗਿਆ, ਤਾਂ ਫਿਰ ਤੁਹਾਡਾ ਅਗਲਾ ਫਰਜ਼ ਕੀ ਹੈ ਤੇ ਕੀ ਕਰੋਗੇ?
ਅਗਲਾ ਫਰਜ਼ ਹਾਂਜੀ ਜਿਹੜਾ ਹੈਗਾ ਨਾ ਜੀ, ਉਹਨਾਂ ਨੂੰ ਬੇਨਕਾਬ ਕਰਨਾ। ਔਰ ਉਦੋਂ ਵੀ ਜਿਹੜੀ ਵੱਡੀ ਗੱਲ ਹੈਗੀ ਆ, ਖਾਲਸਾ ਪੰਥ ਨੂੰ ਇਹ ਚਾਹੀਦਾ ਹੈਗਾ ਕਿ ਜਿਹੜਾ ਗਲ ਪਿਆ ਹੋਇਆ ਢੋਲ, ਇਲੈਕਸ਼ਨ ਭਾਵੇਂ ਸਿਸਟਮ ਸਾਡੇ ਵਿੱਚ ਨਹੀਂ ਹੈਗਾ, ਪਰ ਹੁਣ ਜੇ ਕੌਮ ਦੇ ਗਲੇ ਪਿਆ ਹੀ ਹੋਇਆ ਤਾਂ ਉਸ ਢੋਲ ਨੂੰ ਤੈਅ ਭਾਵੇਂ ਉਹਨਾਂ ਨੇ ਕਰਨਾ ਵੀ ਹੁਣ ਵਜਾ ਲਓ, ਉਹਨੂੰ ਵਜਾਉਣਾ ਕਿਸ ਤਰੀਕੇ ਨਾਲ, ਤਾਲ ਕਿੱਦਾਂ ਦੀ ਕੱਢਣੀ ਹੈਗੀ ਆ, ਓਨਾ ਕੁ ਕੰਮ ਸਾਡਾ ਖਾਲਸਾ ਪੰਥ, ਸਾਡੀਆਂ ਖਾਲਸਾਈ ਧਿਰਾਂ, ਜਥੇਬੰਦੀ ਆਗੂ ਉਹ ਕਰ ਲੈਣ ਤਾਂ ਮੈਨੂੰ ਲੱਗਦਾ ਕਿ ਉਹ ਬਿਹਤਰ ਹੈਗਾ ਆ, ਉਹਦੇ ਨਾਲ ਕਾਫੀ ਕੁਝ ਠੀਕ ਹੋ ਜਾਊਗਾ।
ਤੇ ਹੁਣ ਜਿਹੜਾ SGPC ਦੀਆਂ ਚੋਣਾਂ ਸਿਰ ਦੇ ਉੱਤੇ ਨੇ, ਵੋਟਾਂ ਬਣ ਰਹੀਆਂ ਨੇ, ਉਹਦੇ ਬਾਰੇ ਸੰਗਤ ਨੂੰ ਕੀ ਕਹਿਣਾ ਚਾਹੋਗੇ? ਕਿ ਮੈਂ ਤਾਂ ਬੋਲ ਬੋਲ ਕੇ ਬਹੁਤ ਥੱਕ ਗਿਆ ਭਰਾ ਸਮਝਾ ਕੇ।
ਉਹਦੇ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਕਿ ਮੈਨੂੰ ਬਹੁਤ ਸਾਰੇ ਸੱਜਣ ਇਦਾਂ ਦੇ ਮਿਲਦੇ ਹੈਗੇ ਆ, ਕਿਸੇ ਦੀ ਗੱਲ ਕੀ ਕਰਨੀ ਹੈ, ਮੈਂ ਚਲੋ ਛੋਟੀ ਜਿਹੀ ਉਦਾਹਰਣ ਦੇ ਕੇ, ਮੇਰੇ ਕੋਲ ਨਾ ਜੀ ਨਾਲ ਮੇਰੀ ਸਹਿਯੋਗੀ ਆ ਕੁੜੀ, ਕੰਮ ਮੇਰੇ ਨਾਲ ਚਲੋ ਕਰਦੀ ਹੈਗੀ ਆ, ਤਾਂ ਉਹ ਇੱਕ ਦਿਨ ਨਾ ਮੈਨੂੰ, ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਉਹਨੇ ਮੈਨੂੰ ਸਵਾਲ ਕੀਤਾ, ਕਿੰਨਾ ਹੀ ਚਿਰ ਹੋ ਗਿਆ ਮੇਰੇ ਨਾਲ, ਪਰ ਮੈਂ ਆਪਣੇ ਪਰਿਵਾਰਾਂ ਦੀ ਗੱਲ ਕਰਦਾ, ਸਾਡੇ ਪਰਿਵਾਰਾਂ ਦੇ ਹਾਲਾਤ ਇਵੇਂ ਦੇ ਆ। ਉਹ ਕਹਿੰਦੇ ਵੀ ਇਹ ਵੋਟਾਂ ਕਾਹਦੀਆਂ ਹੁੰਦੀਆਂ ਨੇ? ਇੱਕ ਉਦਾਹਰਣ, ਹਰ ਵੇਲੇ ਆਪਾਂ ਜਦੋਂ ਇਕੱਠੇ ਵਿਚਰਨ ਵਾਲੇ ਆ, ਇਹ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਨਿੱਤ ਗੁਰੂ ਘਰ ਜਾਂਦੇ ਆ, ਤੁਸੀਂ ਉਹਨਾਂ ਵਿੱਚੋਂ ਕਈ ਜਣੇ, ਮੈਂ ਕਈਆਂ ਨੂੰ ਜਾਣਦਾ ਹੈਗਾ, ਇੱਕ ਦਿਨ ਮੈਂ ਤਾਂ ਗੱਲ ਕਰਤੀ, ਮੈਨੂੰ ਪਤਾ ਕੁੜੀ ਨੂੰ ਗੁੱਸਾ ਨਹੀਂ ਕਰਨਾ ਕਿ ਭਾਜੀ ਤੁਸੀਂ ਮੇਰੇ ਬਾਰੇ ਗੱਲ ਕਰਤੀ।
ਹੂੰ
ਬਹੁਤ ਸਾਰੇ ਪਰ ਤੁਸੀਂ ਉਹਨਾਂ ਨਾਲ ਗੱਲ ਕਰਕੇ ਵੇਖੋ, ਉਹ ਕਹਿੰਦੇ ਵੋਟਾਂ ਵੋਟਾਂ ਦਾ ਕੋਈ ਰੌਲਾ ਆ, ਵੋਟਾਂ ਕਾਹਦੀਆਂ ਪੈਣੀਆਂ ਹੁੰਦੀਆਂ, ਇਹ ਕਿੱਦਾਂ ਪੈਂਦੀਆਂ ਹੁੰਦੀਆਂ, ਇਹ ਕਾਹਦੇ ਵਾਸਤੇ ਆ, MLA ਚੁਣਿਆ ਜਾਣਾ।
ਹੂੰ
ਉਹ ਮੈਨੂੰ ਲੱਗਦਾ ਕਈਆਂ ਨੂੰ ਪਤਾ ਵੀ ਪਿਛਲੇ ਵਾਰੀ ਵੀ ਸਮਝਾਇਆ ਸੀਗਾ, ਉਹ ਪਿਛਲੀ ਵਾਰੀ ਸਮਝਾਇਆ ਤਾਂ ਭੁੱਲ ਗਿਆ, ਕਿਉਂਕਿ ਜਿਨ੍ਹਾਂ ਦੀ ਉਮਰ ਸੀਗੀ ਉਸ ਵੇਲੇ, ਕਿਉਂਕਿ 12 ਸਾਲ ਬਾਅਦ ਵੋਟਾਂ ਹੋਣੀਆਂ, 13-13 ਸਾਲ ਲੰਘ ਜਾਂਦੇ ਇੱਥੇ, ਚੇਤਾ ਤਾਂ ਤਾਂ ਰਵੇ ਨਾ ਜੇ 5 ਸਾਲ ਲਈ ਆ ਜਾਣ, ਉਹ ਚੇਤਾ ਹੀ ਭੁੱਲ ਜਾਂਦਾ ਕਈਆਂ ਨੂੰ।
ਬਿਲਕੁਲ, 25 ਸਾਲੀ ਆ ਜਾਣ।
ਸੋ
ਮੈਨੂੰ ਹੋਰ ਤਾਂ ਛੱਡੋ, ਆ ਪਿੱਛੇ ਜਦੋਂ ਨਵੰਬਰ ਦੇ ਵਿੱਚ ਧਾਮੀ ਸਾਹਿਬ ਨੂੰ ਦੁਬਾਰਾ ਤੋਂ ਪ੍ਰਧਾਨ ਚੁਣਿਆ ਗਿਆ, ਅੱਧੇ ਕਹਿੰਦੇ ਕਹਿੰਦੇ ਕਾਕਾ ਅਸੀਂ ਤਾਂ ਵੋਟਾਂ ਬਣਾ ਕੇ ਆਏ ਸੀਗੇ, ਹਲੇ ਵੋਟਾਂ ਪੈ ਵੀ ਗਿਆ ਪ੍ਰਧਾਨ ਫੇਰ ਤੋਂ ਚੁਣ ਹੋ ਗਿਆ।
ਹਾਂ ਹਾਂ, ਨਹੀਂ ਪਤਾ ਜੀ, ਨਹੀਂ ਪਤਾ, ਨਹੀਂ ਪਤਾ ਲੋਕਾਂ ਨੂੰ। ਮੈਂ ਇਸ ਕਰਕੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਖਾਲਸਾ ਜੀ, ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ, ਬੜੇ ਸੌਖੇ ਜਿਹੇ ਤਰੀਕੇ ਦੇ ਨਾਲ ਕਿ ਜਿੱਦਾਂ ਭਾਰਤ ਵਿੱਚ ਇਲੈਕਸ਼ਨ ਹੁੰਦੇ ਆ, ਜਿਵੇਂ ਪੰਜਾਬ ਦੇ ਲਾ ਲਓ, ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਐਮਐਲਏ ਚੁਣੇ ਜਾਂਦੇ ਆ। ਜਿੱਦਾਂ ਪਾਰਲੀਮੈਂਟ ਦੀਆਂ ਚੋਣਾਂ ਹੁੰਦੀਆਂ ਨੇ, ਲੋਕ ਸਭਾ, ਉੱਥੇ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਹੈਗੇ। ਇਦਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬੜੇ ਦੁੱਖ ਵਾਲੀ ਗੱਲ ਹੈ ਕਿ ਸਾਡੇ ਗਲ ਵਿੱਚ ਪਿਆ ਹੋਇਆ ਢੋਲ ਪਈ ਤੋਂ। ਖਾਲਸਾ ਜੀ, ਇਹ ਜਿਹੜੀਆਂ ਵੋਟਾਂ ਹੁੰਦੀਆਂ ਨੇ, ਇਹ ਇਸ ਕਰਕੇ ਹੁੰਦੀਆਂ ਨੇ ਕਿ ਗੁਰੂ ਘਰਾਂ ਦੇ ਪ੍ਰਬੰਧਾਂ ਨੂੰ ਸੁਚਾਰੂ ਤਰੀਕੇ ਦੇ ਨਾਲ ਚਲਾਉਣ ਦੇ ਵਾਸਤੇ ਇੱਕ ਕਮੇਟੀ ਚੁਣੀ ਜਾਂਦੀ ਹੈ, ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਾ ਜਾਂਦਾ ਹੈ। ਤੋਂ ਤੁਹਾਡੇ ਹਲਕੇ ਦੇ ਵਿੱਚ ਜਿੰਨੇ ਵੀ ਹਲਕੇ ਹੈਗੇ ਨੇ, ਜਿੱਦਾਂ ਵਿਧਾਨ ਸਭਾ ਦੇ ਹੁੰਦੇ ਆ, ਇਦਾਂ ਹੀ ਆਪੋ ਆਪਣੇ ਹਲਕੇ ਦੇ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨਾਂ ਵਾਸਤੇ ਉਮੀਦਵਾਰ ਚੁਣੇ ਜਾਂਦੇ ਹੁੰਦੇ ਆ। ਉਹਦੇ ਵਿੱਚ ਆਜ਼ਾਦ ਵੀ ਆ, ਜਿੱਦਾਂ ਬਾਕੀ ਇਲੈਕਸ਼ਨ ਹੁੰਦੇ ਆ, ਉਹਦੇ ਵਿੱਚ ਕਿਸੇ ਨਾ ਕਿਸੇ ਸਿਆਸੀ ਪਾਰਟੀ, ਜਿੱਦਾਂ ਸ਼੍ਰੋਮਣੀ ਅਕਾਲੀ ਦਲ ਹੋ ਗਿਆ, ਉਹਦੇ ਵਿੱਚ ਦੂਜੀਆਂ ਪਾਰਟੀਆਂ ਨਹੀਂ, ਇਹਨਾਂ ਨੇ ਭਾਗ ਲੈਣਾ ਹੁੰਦਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾ, ਜਿੱਦਾਂ ਹੋਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹੈਗੇ ਆ, ਉਹਨਾਂ ਨੇ ਭਾਗ ਲੈਣਾ ਹੁੰਦਾ। ਉਹਨਾਂ ਨੇ ਆਪਣੇ ਉਮੀਦਵਾਰ ਖੜੇ ਕਰਨੇ ਆ, ਤੁਸੀਂ ਉਹਨਾਂ ਨੂੰ ਵੋਟ ਪਾਉਣੀ ਹੁੰਦੀ ਆ। ਜਿਹੜਾ ਆਗੂ ਤੁਹਾਨੂੰ ਲੱਗਦਾ ਕਿ ਪੰਥਕ ਹੈ, ਵਧੀਆ ਤਰੀਕੇ ਨਾਲ ਇਹ ਪ੍ਰਬੰਧ ਚਲਾ ਸਕਦਾ, ਇਹਦੇ ਅੰਦਰ ਪੰਥ ਦਾ ਦਰਦ ਹੈਗਾ, ਤੁਸੀਂ ਉਹਨੂੰ ਵੋਟ ਪਾਉਣੀ ਹੁੰਦੀ ਆ। ਉਹਦੇ ਵਾਸਤੇ ਇੱਕ ਫਾਰਮ ਹੈਗਾ, ਤੁਸੀਂ ਉਹ ਫਾਰਮ ਫਿਲ ਕਰਨਾ ਹੈਗਾ। ਉਸ ਫਾਰਮ ਨੂੰ ਭਰ ਕੇ ਤੁਹਾਡੀ ਫੋਟੋ ਲੱਗਣੀ ਹੈਗਾ। ਤੁਸੀਂ ਆਪਣੀਆਂ ਵੋਟਾਂ ਜ਼ਰੂਰ ਬਣਾ ਕੇ ਰੱਖੋ। ਬਾਰ-ਬਾਰ ਫਿਰ ਕਹਿ ਰਿਹਾ, ਇਹ ਬੜੀ ਸਾਡੀ ਤਰਾਸਦੀ ਹੈ ਕਿ ਸਾਡੇ ਵਿੱਚ ਇਲੈਕਸ਼ਨ ਵਾਲਾ ਸਿਸਟਮ ਨਹੀਂ ਸੀਗਾ, ਪਰ ਜੇ ਹੁਣ ਉਹ ਢੋਲ ਸਾਡੇ ਗਲ ਵਿੱਚ ਪਿਆ ਹੋਇਆ ਹੈ ਤੇ ਤੁਸੀਂ ਪੰਥਕ ਆਗੂ ਚੁਣਨ ਵਾਸਤੇ ਉਹ ਵੋਟਾਂ ਜ਼ਰੂਰ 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 ਬਣਾ ਲਓ। ਜਦੋਂ ਇਲੈਕਸ਼ਨ ਦਾ ਐਲਾਨ ਹੋਊਗਾ ਕਿ ਇੰਨੀ ਤਰੀਕ ਨੂੰ ਵੋਟ ਪੈਣੀ ਆ, ਫਿਰ ਤੁਹਾਡੇ ਹਲਕੇ ਦੇ ਵਿੱਚ ਬੂਥ ਬਣੂਗਾ। ਤੁਸੀਂ ਉਸ ਬੂਥ ਤੇ ਜਾ ਕੇ ਆਪਣੇ ਪਸੰਦੀਦਾ ਆਗੂ ਨੂੰ, ਪਸੰਦੀਦਾ ਦਾ ਮਤਲਬ ਇਹ ਨਹੀਂ ਹੈਗਾ ਕਿ ਮੇਰੇ ਚਾਚਾ ਜੀ ਦਾ ਮੁੰਡਾ ਬਹੁਤ ਮੈਨੂੰ ਪਸੰਦ ਵਾ ਉਹ, ਪਰ ਪੀਂਦਾ ਸ਼ਰਾਬ ਆ ਉਹਦਾ, ਨਹੀਂ, ਉਹ ਨਹੀਂ। ਪਸੰਦੀਦਾ ਆਗੂ ਜਿਹੜਾ ਪੰਥ ਨੂੰ ਸਮਰਪਿਤ ਹੈਗਾ, ਤੁਸੀਂ ਉਹਨੂੰ ਵੋਟ ਪਾਉਣੀ ਆ ਜਾ ਕੇ। ਐਦਾਂ ਕਮੇਟੀ ਚੁਣੀ ਜਾਣੀ ਆ।
ਬਿਲਕੁਲ ਜੀ, ਬਿਲਕੁਲ। ਕਾਫੀ ਹੱਦ ਤੱਕ ਇਹਨਾਂ ਨੇ ਦੱਸ ਦਿੱਤਾ, ਵੋਟਾਂ ਬਣਾਉਣੀਆਂ ਬਹੁਤ ਜ਼ਰੂਰੀ ਨੇ।
ਜ਼ਰੂਰੀ ਆ ਵੋਟਾਂ ਬਣਾਉਣੀਆਂ।
ਈਵਨ ਜਿਹੜੇ ਮਤਲਬ ਗੁਰਸਿੱਖ ਨਹੀਂ ਵੀ ਹੈਗੇ ਨੇ, ਵੋਟਾਂ ਅਪਲਾਈ ਜ਼ਰੂਰ ਕਰੋ। ਬਣਦੀ ਹੈ, ਨਹੀਂ ਬਣਦੀ, ਪਾਉਣ ਦਾ ਅਧਿਕਾਰ ਤੁਹਾਨੂੰ ਮਿਲਦਾ ਨਹੀਂ ਮਿਲਦਾ, ਸਿੰਘ ਕੌਰ ਤੁਹਾਡੇ ਨਾਮ ਨਾਲ ਲੱਗਿਆ ਹੈ, ਦਾੜਾ ਤੁਸੀਂ ਚਾਹੇ ਕੱਟਦੇ ਹੋ, ਤੁਸੀਂ ਦਸਤਾਰ ਬੰਨ੍ਹਦੇ ਹੋ, ਪਰ ਵੋਟ ਆਪਣਾ ਫਾਰਮ ਭਰ ਕੇ ਦਿਓ ਜ਼ਰੂਰ, ਤਾਂ ਕਿ ਵੋਟਾਂ ਦੀ ਕਾਊਂਟਿੰਗ ਹੋਵੇ, ਕਿੰਨੀ ਟੋਟਲ ਸਿੱਖਾਂ ਦੀ ਵੋਟ ਕਿੰਨੀ ਹੈ, ਕਿੰਨੀ ਬਣੀ ਹੈ ਤੇ ਕਿੰਨੀ ਨਹੀਂ ਬਣੀ, ਤੇ ਰੀਜ਼ਨ ਉਹਦਾ ਕੀ ਹੈ। ਤੇ ਦੂਸਰੀ ਚੀਜ਼, ਜਦੋਂ ਵੋਟ ਅਸੀਂ ਭੁਗਤਾਣੀ ਹੈ, ਪੰਜ ਸਿੰਘ ਸਹਿਬਾਨ ਜਿੰਨੇ ਵੀ ਮਤਲਬ ਅੰਮ੍ਰਿਤ ਸੰਚਾਰ ਵਾਲੇ ਪੰਜ ਸਿੰਘ ਸਹਿਬਾਨ ਹੈਗੇ ਨੇ, ਪਿੱਛੇ ਜੇ ਸਮਾਗਮ ਮੋਗੇ ਦੇ ਵਿੱਚ ਕੀਤਾ ਸੀ ਤੇ ਅਗਲਾ ਸਮਾਗਮ ਵੀ ਬਹੁਤ ਛੇਤੀ ਉਲੀਕਿਆ ਜਾ ਰਿਹਾ ਹੈ। ਪੂਰੇ ਪੰਜਾਬ ਦੇ 23 ਦੇ 23 ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਸਮਾਗਮ ਉਲੀਕੇ ਜਾਣਗੇ। ਉੱਥੇ ਜਿਹੜੀਆਂ ਤਿੰਨ ਵੱਡੀਆਂ ਧਿਰਾਂ ਹੈਗੀਆਂ ਨੇ, ਭਾਈ ਬਲਦੇਵ ਸਿੰਘ ਜੀ ਵਡਾਲਾ ਨੇ ਤਾਂ ਪਹਿਲਾਂ ਹੀ ਹਥਿਆਰ ਸੁੱਟ ਦਿੱਤੇ ਵੀ ਜਿੱਦਾਂ ਮੈਨੂੰ ਪੰਜ ਸਿੰਘ ਸਹਿਬਾਨ ਹੁਕਮ ਕਰਨਗੇ, ਮੈਂ ਆਪਣਾ ਕੋਈ ਬੰਦਾ ਮੈਦਾਨ 'ਚ ਨਹੀਂ ਉਤਾਰਦਾ। ਜਿੱਥੇ ਤੁਹਾਡੇ ਕੋਲ ਨਾ ਹੋਇਆ, ਉੱਥੇ ਤੁਸੀਂ ਜੋ ਮੇਰੀ ਸੇਵਾ ਲਾਓਗੇ, ਉੱਥੇ ਅਸੀਂ ਆਪਣਾ ਨੁਮਾਇੰਦਾ ਉਤਾਰ ਦਾਂਗੇ, ਜੇ ਪੰਜ ਸਿੰਘ ਸਹਿਬਾਨ ਕਹਿਣਗੇ। ਉਸ ਤੋਂ ਇਲਾਵਾ ਭਾਈ ਰਣਜੀਤ ਸਿੰਘ ਜੀ ਦਾ ਧੜਾ ਹੋ ਗਿਆ ਤੇ ਉਸ ਤੋਂ ਇਲਾਵਾ ਮਾਨ ਦਲ ਹੋ ਗਿਆ। ਬੀਬੀ ਜਗੀਰ ਕੌਰ ਦਾ ਪਤਾ ਨਹੀਂ ਹਲੇ ਕਿਹੜੇ ਪਾਸੇ ਆ। ਹੋਰ ਮਤਲਬ ਜਿਹੜੇ ਆਜ਼ਾਦ ਆਪਣੇ ਆਪ ਨੂੰ ਕਹਿੰਦੇ ਆ, ਖੜੇ ਕਰਦੇ, ਕੁਝ ਬਾਦਲ ਵੀ ਖੜੇ ਕਰਨਗੇ। ਪਰ ਸੰਗਤ ਨੂੰ ਮੈਂ ਇਹ ਬੇਨਤੀ ਕਰਾਂਗਾ, ਜਿਸ ਵੀ ਹਲਕੇ ਦੇ ਵਿੱਚ ਪੰਜ ਸਿੰਘ ਸਹਿਬਾਨਾਂ ਦੇ ਵੱਲੋਂ ਆਪ ਦੇਖ ਕੇ ਨੁਮਾਇੰਦਾ ਖੜਾ ਕੀਤਾ ਜਾਏਗਾ, ਉਸ ਦੇ ਸਾਹਮਣੇ ਨਾ ਕੋਈ ਆਜ਼ਾਦ ਖੜਾ ਹੋਏਗਾ, ਨਾ ਮਾਨ ਦਲ ਦਾ ਬੰਦਾ ਖੜਾ ਹੋਏਗਾ, ਨਾ ਰਣਜੀਤ ਧੜੇ ਦਾ ਬੰਦਾ ਖੜਾ ਹੋਏਗਾ, ਨਾ ਭਾਈ ਵਡਾਲੇ ਦਾ, ਕੋਈ ਵੀ ਨਹੀਂ ਖੜਾ ਹੋਏਗਾ। ਤੇ ਜਿਹੜਾ ਪੰਜ ਸਿੰਘ ਸਹਿਬਾਨਾਂ ਦੇ ਕੀਤੇ ਫੈਸਲੇ ਦੇ ਖਿਲਾਫ ਜਾਂਦਾ ਆ, ਤਾਂ ਫਿਰ ਤੁਸੀਂ ਸਮਝ ਲਿਓ ਵੀ ਉਹ ਪੰਜਾਬ ਦਾ, ਸਾਡੀ ਸਿੱਖ ਕੌਮ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਤੇ ਉਹ ਸਿੱਧੇ ਤੌਰ ਦੇ ਉੱਤੇ ਬਾਦਲਾਂ ਦੇ ਹੱਕ ਵਿੱਚ ਭੁਗਤ ਰਿਹਾ ਆ। ਉਹ ਹੁਣ ਚਾਹੇ ਧੜਾ ਜਿਹੜਾ ਮਰਜ਼ੀ ਹੋਵੇ ਤੇ ਚਾਹੇ ਆਜ਼ਾਦ ਜਿਹੜਾ ਮਰਜ਼ੀ ਹੋਵੇ, ਆਉਣ ਵਾਲੇ ਵਕਤ ਨੇ ਤੁਹਾਨੂੰ ਦੱਸ ਦੇਣਾ ਹੈ। ਸੋ ਉਤਾਰ ਚੜਾਵ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ, ਉੱਦਾਂ ਹੀ ਉਤਾਰ ਚੜਾਵ ਪੰਜਾਬ ਦੇ ਵਿੱਚ ਵੀ ਆ ਰਹੇ ਨੇ, ਖਾਲਸਾ ਪੰਥ ਤੇ ਵੀ ਆਏ ਨੇ, ਪਰ ਇਹ ਪੰਥ ਚੜ੍ਹਦੀ ਕਲਾ 'ਚ ਸੀ, ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਰਹੇਗਾ। ਜਿੱਦਾਂ ਕਹਿੰਦੇ ਨੇ, ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਮਨੂ ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸੁਆਣੇ ਹੋਏ।
ਇੱਕ ਹਾਂ ਹਾਂਜੀ ਹਾਂਜੀ ਦੂਣ ਸਵਾਏ ਹੋਏ।
ਅੰਤ ਕਰਨ ਤੋਂ ਪਹਿਲਾਂ ਤੁਸੀਂ ਲਾਸਟ ਕੁਝ ਕਹਿਣਾ ਚਾਹੁੰਦੇ ਹੋ?
ਹੂੰ ਹੂੰ ਹਾਂ, ਮੈਂ ਲਾਸਟ ਵਿੱਚ ਇਹ ਕਹਿਣਾ ਚਾਹੁੰਦਾ ਕਿ ਜਿਵੇਂ ਵੀਰ ਹੋਰਾਂ ਨੇ ਆਖਿਆ ਕਿ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਕਾਸ਼ ਕਿਤੇ ਇੱਦਾਂ ਸੰਭਵ ਹੋ ਸਕੇ ਕਿ ਏਕਤਾ ਹੋ ਜਾਵੇ। ਇੱਥੇ ਏਕਤਾ ਦਾ ਭਾਵ ਇਹ ਨਹੀਂ ਹੈ ਪੱਕੇ ਤੌਰ ਤੇ ਏਕਤਾ ਹੋ ਜਾਵੇ, ਏਕਤਾ ਦਾ ਭਾਵ ਕਿ ਕਿਹੜੇ ਹਲਕੇ ਦੇ ਵਿੱਚ ਕਿਹੜੀ ਧਿਰ, ਕਿਹੜੀ ਪਾਰਟੀ ਚੋਣ ਨਾ ਲੜੇ, ਉਹ ਦੂਜੇ ਦਾ ਉਮੀਦਵਾਰ ਅਸੈਪਟ ਕਰ ਲਵੇ ਤੇ ਆਪਣਾ ਉਮੀਦਵਾਰ ਉੱਥੇ ਨਾ ਖਿਲਾਰੇ, ਭਾਵ ਕਿ ਇੱਕ ਦੇ ਵੱਟੇ ਇੱਕ ਖੜੇ ਤਾਂ ਉਹ ਜ਼ਿਆਦਾ ਵਧੀਆ ਗੱਲ ਹੋ ਜਾਵੇ। ਜੇ ਕਾਸ਼ ਜੇ ਕਿਤੇ ਇਦਾਂ ਹੋ ਸਕੇ ਤਾਂ ਬੜੀ ਹੀ ਚੰਗੀ ਗੱਲ ਹੋਊਗੀ। ਇੱਕ ਗੱਲ, ਤੇ ਦੂਜੀ ਗੱਲ ਇਹਦੇ ਵਿੱਚ ਇੱਕ ਹੋਰ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ। ਕਈ ਵਾਰ ਨਾ ਸਾਡੇ ਸੱਜਣ, ਸਾਨੂੰ ਇਹ ਲੱਗਦਾ ਕਿ ਸਾਡੇ ਪਿੰਡ ਦੇ ਆਸੇ-ਪਾਸੇ ਝੁੱਗੀਆਂ ਝੌਂਪੜੀਆਂ ਜਾਂ ਸਾਡੇ ਸ਼ਹਿਰ ਦੇ ਵਿੱਚ ਆਸੇ-ਪਾਸੇ ਬਹੁਤ ਸਾਰੇ ਲੋਕ ਨਾ ਕਈ ਵਾਰ ਭਈਆਂ ਦੀਆਂ ਵੋਟਾਂ ਵੀ ਭੁਗਤਾ ਜਾਂਦੇ ਨੇ। ਪ੍ਰਵਾਸੀ ਜਿਹੜੇ ਯੂਪੀ ਜਾਂ ਬਿਹਾਰ ਤੋਂ ਜਾਂ ਅਲੱਗ-ਅਲੱਗ ਸਟੇਟਾਂ ਤੋਂ ਇੱਥੇ ਆਏ ਹੋਏ ਆ, ਉਹਨਾਂ ਨੂੰ ਮੈਨੂੰ ਪਤਾ ਇਸ ਗੱਲ ਦਾ, ਤੁਹਾਨੂੰ ਵੀ ਪਤਾ ਹੋਊਗਾ, ਬਹੁਤ ਸਾਰੇ ਲੋਕਾਂ ਨੂੰ ਪਿੰਡਾਂ 'ਚ ਸਾਰਿਆਂ ਨੂੰ ਪਤਾ ਹੈਗਾ। ਉਹ ਕੀ ਕਹਿੰਦੇ, ਉਹਨਾਂ ਨੂੰ ਕਹਿੰਦੇ ਕਿ ਤੁਸੀਂ ਨਾ ਜੀ ਥੋੜ੍ਹੇ ਕੁ ਦਿਨ ਪਹਿਲਾਂ, ਮਹੀਨਾ ਕੁ ਪਹਿਲਾਂ ਤੁਸੀਂ ਆਪਣੀ ਦਾੜ੍ਹੀ ਕਤਰਨੀ ਬੰਦ ਕਰ ਦਿਓ, ਫਿਰ ਅਸੀਂ ਕਹਿ ਦਾਂਗੇ ਜੀ ਸਰਦਾਰ ਬਣ ਰਿਹਾ। ਸਿਰ ਦੇ ਉੱਪਰ ਫਿਰ ਉਹਦੇ ਦਸਤਾਰ ਬੰਨ੍ਹ ਦਿੰਦੇ ਹੈਗੇ ਆ ਤੇ ਦਸਤਾਰ ਬੰਨ੍ਹ ਕੇ ਤੇ ਉਹਦੀ ਵੋਟ ਵੀ ਭੁਗਤਾਉਂਦੇ ਹੁੰਦੇ ਆ। ਉਹ ਵੋਟਾਂ ਬਣਾ ਵੀ ਲੈਂਦੇ ਤੇ ਵੋਟਾਂ ਭੁਗਤਾ ਵੀ ਦਿੰਦੇ। ਤੋ ਆਹ ਵੀ ਜ਼ਿੰਮੇਵਾਰੀ ਹਰ ਕੋਈ ਨਿਭਾ ਸਕਦਾ ਹੈਗਾ ਆਪੋ ਆਪਣੇ ਪਿੰਡ ਦੇ ਵਿੱਚ, ਆਪੋ ਆਪਣੇ ਹਲਕੇ ਦੇ ਵਿੱਚ, ਵੀ ਜੇ ਤੁਹਾਨੂੰ ਲੱਗੇ ਕਿਸੇ ਵੀ ਧਿਰ ਦਾ ਕੋਈ ਬੰਦਾ ਇੱਦਾਂ ਦੀਆਂ ਵੋਟਾਂ ਬਣਾ ਰਿਹਾ ਹੈਗਾ, ਤੁਸੀਂ ਵੋਟ ਨਾ ਬਣਨ ਦਿਓ। ਜਦੋਂ ਵੋਟ ਪੈਣੀ ਹੈਗੀ ਆ, ਉਸ ਵੇਲੇ ਤੁਸੀਂ ਮੌਕੇ ਤੇ ਵੀ ਰੱਟਾ ਪਾ ਸਕਦੇ ਹੋ ਕਿ ਭਾਈ ਆਹ ਬੰਦਾ ਆਹ ਹੈ, ਇਹ ਬੰਦਾ ਵੋਟ ਨਹੀਂ ਭੁਗਤਾ ਪਾਊਗਾ।
ਨਹੀਂ ਪਾ ਸਕਦਾ।
ਆਹ ਵੀ ਸੇਵਾ ਤੁਸੀਂ ਨਿਭਾ ਸਕਦੇ ਹੋ।
ਬਿਲਕੁਲ ਜੀ ਬਿਲਕੁਲ। ਸੇਵਾ ਹੁਣ ਤੁਹਾਨੂੰ ਪਤਾ ਲੱਗਾ ਤੁਸੀਂ ਕਿਹੜੀ ਕਿਹੜੀ ਨਿਭਾਣੀ ਹੈ। ਸਾਡੇ ਭਰਾਵਾਂ ਦੀ ਜਿਹੜੀ ਸੇਵਾ ਆ, ਪੰਥਕ ਪੱਤਰਕਾਰ ਹੋਣ ਦੇ ਨਾਤੇ ਅਸੀਂ ਆਪਣੀ ਨਿਭਾ ਰਹੇ ਹਾਂ ਤੇ ਪ੍ਰੋਗਰਾਮ ਨੂੰ ਆਬਵੀਅਸ ਹੈ ਵੀ ਇਹ ਵੀ ਤੁਹਾਡੀ ਸੇਵਾ ਹੀ ਹੈ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਤਾਂ ਕਿ ਸੰਗਤ ਨੂੰ ਵੱਧ ਤੋਂ ਵੱਧ ਅਵੇਅਰਨੈਸ ਮਿਲ ਸਕੇ ਤੇ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰਨੀਆਂ ਨੇ। ਸਬਸਕ੍ਰਾਈਬ ਦੇ ਨਾਲ ਜੁਆਇਨ ਦਾ ਬਟਨ, ਜਿਹਨਾਂ ਨੇ ਮੈਂਬਰਸ਼ਿਪ ਲੈਣੀ ਹੈ ਉਹ ਜੁਆਇਨ ਕਰ ਸਕਦੇ ਨੇ ਮੈਂਬਰਸ਼ਿਪ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਦਾ ਮਾਦਾ ਰੱਖਿਆ ਕਰੋ। ਜੇ ਸਿੱਖ ਪੰਥ ਨੂੰ ਹੋਰ ਚੜ੍ਹਦੀਆਂ ਕਲਾਵਾਂ ਵਿੱਚ ਲੈ ਕੇ ਜਾਣਾ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।